ਲੈ ਕੰਮ ਜੇ ਤਾਂ ਹੋ ਗਿਆ, ਰੋਟੀ ਪਾਣੀ ਵੀ ਬਣ ਗਿਆ, ਆ ਕੇ ਖਾ ਲੂਗਾ। ਵੇ ਕਿਹੜਾ ਬਾਹਰ ਖੜਕਾਈ ਜਾਨਾ? ਖੋਲਦੀਆਂ ਲੈ ਆਇਆ ਹੁਣ। ਆ ਜਾ ਆ ਜਾ, ਬਾਹਰ ਖੁੱਲਾ ਹੀ, ਆ ਜਾ ਆ ਜਾ। ਵੇ ਸਰਪੰਚਾ ਤੂੰ, ਵੇ ਤੂੰ ਸਾਡੇ ਘਰੇ ਕੀ ਕਰਨ ਆਇਆਂਗਾ ਇਸ ਵਕਤ?
ਕਿਉਂ ਆ ਨਹੀਂ ਸਕਦਾ?
ਵੇ ਆ ਸਕਦਾ ਜੀ ਸਦਕੇ ਆ, ਤੇਰਾ ਘਰ ਆ ਦਿਨ ਰਾਤ ਆ। ਨਾਲ ਮੇਰੀ ਗੱਲ ਸੁਣ, ਤੈਨੂੰ ਕੀ ਕੰਮ ਪੈ ਗਿਆ ਅੱਧੀ ਰਾਤ? ਰੋਟੀ ਖਾਣੀ ਆ, ਬਹਿ ਕੇ ਰੋਟੀ ਖਾ, ਦਾਲ ਪਾਣੀ ਲਿਜਾਣਾ ਵਾ ਲੈ ਜਾ, ਕੋਈ ਗੱਲ ਨਹੀਂ।
ਗੱਲ ਉਹ ਨਹੀਂ ਹੈਗੀ ਬਿੰਦਰੀ, ਮੈਂ ਤਾਂ ਨਾ ਤੇਰੇ ਕੋਲੇ ਕੰਮ ਆਇਆ ਸੀ ਇੱਕ, ਪਰ ਮੈਨੂੰ ਇਹ ਨਹੀਂ,
ਹੂੰ, ਹੋਰ ਕੀ ਗੱਲ ਆ ਗਈ? ਦੱਸ ਕੰਮ ਦੱਸ। ਭਰਾ ਭੈਣਾਂ ਕੋਲ ਹੀ ਗੱਲ ਕਰਦੇ ਹੁੰਦੇ ਨੇ। ਨਾਲੇ ਮੇਰੀ ਗੱਲ ਸੁਣ, ਤੇਰਾ ਸਿੰਦਰ ਨਾਲ ਜਿਹੋ ਜਿਹਾ ਮਰਜ਼ੀ ਰਿਸ਼ਤਾ ਜਾਂ ਦੀਪੋ ਨਾਲ ਜਿਹੋ ਜਿਹਾ ਮਰਜ਼ੀ ਰਿਸ਼ਤਾ, ਪਰ ਮੇਰੇ ਨਾਲ ਭੈਣ ਨਾਲ ਰਿਸ਼ਤਾ। ਦੱਸ ਮੈਨੂੰ ਕੀ ਗੱਲ ਹੋਈ ਆ?
ਬਸ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੈਨੂੰ ਮੈਂ ਇਹ ਗੱਲ ਦੱਸਾਂ ਜਾਂ ਨਾ ਦੱਸਾਂ।
ਦੱਸ ਦੱਸ ਲੈ, ਭੈਣਾਂ ਕੋਲ ਭਰਾ ਨੀ ਗੱਲ ਕਰਨਗੇ, ਦੱਸ ਕੀ ਗੱਲ ਹੋ ਗਈ?
ਆ ਦੇ, ਜਦੋਂ ਤੂੰ ਆਹ ਗੱਲ ਕਰਦੀ ਨਾ, ਬਸ ਮੇਰਾ ਦੁੱਖ ਉਦੋਂ ਹਲਕਾ ਹੋ ਜਾਂਦਾ।
ਬੇ ਰੋਣਾ ਕਰਨਾ, ਚੁੱਪ ਕਰ ਚੁੱਪ ਕਰ, ਰੋ ਨਾ ਬਸ। ਤੈਨੂੰ ਤੈਨੂੰ ਤੇਰੀ ਭੈਣ ਦੀ ਸਹੁੰ ਲੱਗੇ ਜੇ ਤੂੰ ਹੁਣ ਰੋਇਆ।
ਮੈਂ ਤੈਨੂੰ ਕਿਵੇਂ ਦੱਸਾਂ ਇਹ ਦੁੱਖ?
ਰੋ ਨਾ ਬਸ ਬਸ, ਚੁੱਪ ਕਰ ਚੁੱਪ ਕਰ। ਸਿੰਦਰ ਨਾਲ ਲੜ ਪਿਆ ਕਿ ਸਰਪੰਚ ਨੀ ਨਾਲ ਲੜ ਪਿਆ ਵੇ?
ਮੈਂ ਕਿਸੇ ਨਾਲ ਨਹੀਂ ਲੜਿਆ।
ਅੱਲਾ ਤੇਰਾ ਬਾਈ ਵੀ ਆ ਗਿਆ।
ਕਿਹੜਾ ਹੈ?
ਕੁਛ ਨੀ, ਸਰਪੰਚ ਸੀ ਇਹ ਤਾਂ ਰੋਈ ਆਂਦਾ ਸੀਗਾ।
ਸਰਪੰਚ ਅੱਧੀ ਰਾਤ ਕਿਵੇਂ ਆਇਆ ਸੀ?
ਉਹ ਮੈਨੂੰ ਤਾਂ ਇਹਨੇ ਬੁਲਾਇਆ ਸੀ, ਮੈਂ ਆ ਗਿਆ।
ਬੇ ਕੀ ਬੋਲੀ ਜਾਨਾ ਮੈਂ, ਕੀ ਬਕਵਾਸ ਕਰੀ ਜਾਨਾ?
ਇਹਨੇ ਬੁਲਾਇਆ ਸੀ?
ਇਹਨੇ ਬੁਲਾਇਆ ਸੀ? ਮੈਂ ਮੂੰਹ ਨੀ ਬੁਲਾਇਆ ਜੀ, ਤਾਪੀ ਆਇਆਗਾ।
ਬਈ
ਨਾ ਇਹ ਤਾਂ ਨਹੀਂ ਗੱਪ ਮਾਰਦਾ।
ਹਾਂ ਨਾ ਨਾ, ਮੈਂ
ਮੈਨੂੰ ਇਹਨੇ ਕਿਹਾ, ਕਹਿੰਦੀ ਤੂੰ ਇੰਨੇ ਵਜੇ ਆ ਜੀ, ਮੈਂ ਆ ਗਿਆ।
ਤੂੰ ਜਾ ਸਰਪੰਚ, ਇਹਨੂੰ ਮੈਂ ਦਿੰਨਾ।
ਬੇ ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਕਦੋਂ ਬੁਲਾਇਆਗਾ?
ਮੈਨੂੰ ਨਹੀਂ ਪਤਾ, ਤੁਸੀਂ ਆਪੇ ਸਮਝੋ।
ਤੂੰ ਨਿਕਲ ਸਰਪੰਚਾ, ਤੈਨੂੰ ਮੈਂ ਦਿੰਨਾ ਤੈਨੂੰ ਤੇਰੀ ਨਾ।
ਬੇ ਮੈਂ ਨਹੀਂ ਬੁਲਾਇਆ, ਇਹ ਤਾਂ ਆਪ ਹੀ ਆਇਆਗਾ।
ਤੂੰ ਲੋਕਾਂ ਦੀਆਂ ਵਾਇਰਲ ਕਰਦੀ ਫਿਰਦੀ ਆਂ, ਹੁਣ ਤੇਰੀ ਵਾਇਰਲ ਹੋਊ।
ਬੇ ਮੈਂ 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 ਤਾਂ ਕੁਛ ਨਹੀਂ। ਮੈਂ ਮੇਰੀ ਗੱਲ ਸੁਣ, ਮੈਂ ਮੇਰੀ ਗੱਲ ਸੁਣ, ਬੇ ਮੈਂ ਤਾਂ ਉਹਨੂੰ ਭਾਈ ਭਾਈ ਕਹੀ ਜਾਂਦੀ ਹਾਂ, ਮੈਨੂੰ ਕੀ ਪਤਾ ਉਹਦੇ ਦਿਲ 'ਚ ਬੇਈਮਾਨਾ।
ਹੈ? ਹਾਂ, ਕੀ ਸੁਣਾ ਤੇਰੀਆਂ? ਨਾ ਕਿਹੜੀ ਰਿਸ਼ਤੇਦਾਰੀ ਚ ਲੱਗਦਾ ਉਹ? ਤੇਰੇ ਤਾਏ ਦਾ ਮੁੰਡਾ ਕਿ ਤੇਰੀ ਭੂਆ ਦਾ ਹੈ?
ਬੇ ਮੈਨੂੰ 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 ਬਖਸ਼ ਦੇ, ਮੈਨੂੰ ਕੀ ਪਤਾ ਵੀ ਇਹਦੇ ਦਿਲ 'ਚ ਬੇਈਮਾਨਾ ਚੰਦਰਿਆ।
ਨਾ ਅੱਜ ਨਹੀਂ ਬਚਦੀ ਤੂੰ। ਨਾ ਨਾ, ਫਿਰ ਜੱਫੀਆਂ ਕਿਉਂ ਪਾਉਂਦੀ ਸੀ? ਹੈ
ਬੇ ਛੱਡ ਦੇ, ਬੇ ਛੱਡ ਦੇ ਕੰਜਰਾ, ਦਾਲ ਵੀ ਡੋਲਤੀ ਬੇਸ਼ਰਮਾ।
ਨਾ ਇਹਦੇ ਨਾਲ ਨਹੀਂ ਕੁਛ ਬਣਦਾ, ਮੈਨੂੰ ਗੰਡਾਸੀ ਲਿਆਉਣ ਦੇ ਚੱਕ ਕੇ ਅੰਦਰੋਂ।
ਬੇ ਹਾਏ ਬੇ ਰੱਬਾ, ਬੇ ਸਰਪੰਚਾ ਤੇਰਾ ਬਾਈ ਜੇ ਤੇਰਾ ਬੇੜਾ। ਕੋਈ ਗੱਲ ਨਹੀਂ, ਤੜਕੇ ਦੇਖੂ ਤੈਨੂੰ ਕੰਜਰਾ, ਮੇਰੇ ਤੇ ਜਿਹੜੀ ਗੇਮ ਕਮਾ ਕੇ ਗਿਆ ਮੈਂ ਵੀ ਦੇਖੂ। ਖਾ ਲਈ ਫਿਰ ਤੂੰ ਮਟਰ ਪਨੀਰ ਹੁਣ। ਮੈਂ ਤਾਂ ਇੰਨੀ ਸ਼ੌਂਕ ਨਾਲ ਦਾਲ ਬਣਾਈ, ਮੈਂ ਕਿਹਾ ਖਾ ਲੂਗਾ। ਖਾ ਲਈ ਕੋਈ ਨਾ ਮਟਰ ਪਨੀਰ, ਚੰਦਰਾ ਨਾ ਹੋਵੇ। ਕਿਸੇ ਦੇ ਮਾਂਗਰ ਲੱਗ ਕੇ ਕੁਛ ਨਹੀਂ ਬਣਨਾ ਤੇਰਾ। ਹਾਂ, ਲੋਕਾਂ ਮਾਂਗਰ ਲੱਗ ਦਾਂਗਾ, ਕੋਈ ਗੱਲ ਨਹੀਂ, ਉਹਦੇ ਨਾਲ ਤਾਂ ਦੋ ਹੱਥ ਤੜਕੇ ਮੈਂ ਹੀ ਦੇਖੂੰ। ਹਾਂ,
ਤੂੰ ਬਹਿ ਜਾ ਨਿਚਲੀ।
ਜਿਹੜਾ ਤੂੰ ਮੇਰੇ ਮਗਰ ਲੋਕਾਂ ਮਗਰ ਲੱਗ ਕੇ ਮੇਰੇ ਮਾਰ ਦਾਂਗਾ, ਕੋਈ ਗੱਲ ਨਹੀਂ, ਮੈਂ ਵੀ ਦੇਖ ਲੂੰ ਤੈਨੂੰ।
ਲੈ ਅੱਜ ਦੇਖੀ ਮਹਿਕਾਂ ਮਾਰਦੀਆਂ ਸਰੀਰ ਚੋਂ, ਬੂਟਾਂ ਤੇ ਹੀ ਮਾਰ ਲੱਗ, ਮੁਸ਼ਕ ਜੀ ਮਾਰਨ ਲੱਗ ਜਾਂਦੀ ਹੈ ਕਈ ਵਾਰੀ ਪੈਰਾਂ ਚੋਂ, ਤੇ ਕੱਪੜੇ ਦਾ ਮਾਰਨੀ ਮਾਰਨਾ, ਬਸ ਸਾਰੇ ਮੇਰੇ ਕੰਨੀ ਆਈ ਜਾਣ ਜਿਹੜਾ ਦੇਖੇ। ਉਹ ਸਰਪੰਚ ਨਹੀਂ ਆਏ, ਸਰਪੰਚਣੀ ਐ, ਰੁਮਾਲ ਜਿਹਾ ਲਿਆ ਕੇ ਦੇਈ ਮਾੜਾ ਜਿਹਾ ਮੈਨੂੰ।
ਸਾਰੇ ਕੱਪੜਿਆਂ ਦਾ ਗਾਹ ਪਾਇਆ।
ਆਹਾ,
ਜੇ ਕੱਪੜੇ ਕੱਢਣੇ ਸੀ ਮੈਨੂੰ ਕਹਿਣ ਦਾ, ਸਾਰੀ ਅਲਮਾਰੀ 'ਚ ਖੁੱਗਾ ਪੱਟਦਾ।
ਉਹ ਕਿਉਂ ਕਿਚ ਕਿਚ ਕਰੀਏ ਤੜਕੀ?
ਹਾਂ ਦੱਸ ਕੀ ਕੰਮ ਹੈ?
ਰੁਮਾਲ ਲਿਆ ਕੇ ਦੇ ਮੇਰਾ।
ਰੁਮਾਲ ਤਾਂ ਲਿਆ ਦਿੰਨੀ ਆ, ਆਹ ਕਮਰੇ 'ਚ ਛਿੜਕਣ ਵਾਲਾ ਕੱਪੜਿਆਂ ਤੇ ਲਾਈ ਜਾਣਾ ਹੈ।
ਅੱਛੇ, ਕਰਮ ਕਮਰੇ 'ਚ ਛਿੜਕਣ ਵਾਲਾ ਗਾ?
ਹੋਰ ਕੀ ਤੈਨੂੰ ਦੀਂਦਾ ਨੀ?
ਸਮੈਲ ਹੀ ਤੇ ਇਹ ਵਧੀਆ ਆਉਂਦੀ ਹੈ, ਮੁਸਕ ਜੀ।
ਵਧੀਆ ਆਉਂਦੀ ਸੀ, ਨਾਲੇ ਹੋਰ ਆਉਂਦੀ ਹੈਗੀ।
ਉਹ ਚੰਗਾ ਫਿਰ ਤੇਰੇ ਵਾਲਾ ਲਿਆ ਦੇ।
ਹੂੰ, ਬੁੜੀਆਂ ਵਾਲਾ ਥੋੜੀ ਲਾਉਂਦੇ ਹੁੰਦੇ ਨੇਗੇ, ਗਿੱਧਾ ਪਾਉਣ ਲੱਗ ਜਾ।
ਲੈ ਅੱਗੇ ਬੁੜੀਆਂ ਵਾਲਾ ਥੋੜੂ ਲਾਉਂਦੇ, ਉਹ ਸਮੈਲ ਤਾਂ ਇੱਕੋ ਜੀ ਆ, ਚਾਹੇ ਬੁੜੀਆਂ ਨੇ ਲਾ ਲਿਆ ਚਾਹੇ ਬੰਦਿਆਂ ਨੇ ਲਾ ਲਿਆ। ਉਹ ਨਾਲੇ ਅੱਜ ਬੁੜੀਆਂ ਬੰਦਿਆਂ 'ਚ ਕੋਈ ਫਰਕ ਨਹੀਂ, ਠੀਕ ਆ? ਬੰਦੇ ਬੁੜੀਆਂ ਬਣੀ ਜਾਂਦੇ ਆ, ਬੁੜੀਆਂ ਬੰਦੇ ਬਣੀ ਜਾਂਦੇ ਆ। ਜੇ ਲਿਆ ਕੇ ਦੇ।
ਲਿਆ ਦੇ ਨਾਲੇ ਹੋਰ। ਨਾ ਤੂੰ ਕਿੱਧਰ ਦੀ ਤਿਆਰੀ ਖਿੱਚ ਲਈ, ਨਵੇਂ ਕੱਪੜੇ ਚਾੜ ਰੱਖੇ ਨੇ?
ਲੈ ਉਹ ਮੈਂ ਜਾਨਾ ਕੰਮ ਜ਼ਰੂਰੀ।
ਕਿੱਧਰ ਕੰਮ ਜਾਣਾ?
ਪਹਿਲਾਂ ਇਹ ਦੱਸ ਕਿਵੇਂ ਲੱਗਦਾ?
ਤੂੰ ਮੈਨੂੰ ਐਂ ਦੱਸ ਦੇ ਜਾਨਾ ਕਿੱਥੇ ਐ? ਰੋਜ਼ ਜਿਵੇਂ ਲੱਗਦਾ ਨਾ ਉਵੇਂ ਲੱਗਦਾਗਾ।
ਲੈ
ਜਾਨਾ ਕਿੱਥੇ ਐ?
ਓਏ ਜਾਨਾ ਜ਼ਰੂਰੀ ਕੰਮ ਆ ਯਾਰ, ਹਰ ਇੱਕ ਚੀਜ਼ ਦੱਸ ਕੇ ਜਾਵਾਂ ਤੈਨੂੰ?
ਜ਼ਰੂਰੀ ਕੰਮ ਕੀ ਹੈ ਮੈਨੂੰ ਦੱਸ।
ਉਹ ਬਹੁਤ ਜ਼ਰੂਰੀ ਕੰਮ ਆ, ਮੈਂ ਚੱਲਿਆ ਬਾਹਰ ਕਿਤੇ।
ਬਾਹਰ ਕਿੱਥੇ?
ਹੁਣ ਮੈਂ ਤੈਨੂੰ ਮੋਹਰ ਲਾ ਕੇ ਦੇਵਾਂ ਵੀ ਮੈਂ ਜਾਨਾ?
ਮੈਨੂੰ ਦੱਸ ਕੇ ਜਾ ਕਿੱਥੇ ਜਾਣਾ। ਜਿਹੜਾ ਕੋਈ ਬੰਦਾ ਆਵੇ ਉਹਨੂੰ ਮੈਂ ਦੱਸਾਂ ਵੀ ਹਾਂ ਉੱਥੇ ਗਿਆ, ਜਿਹੜਾ ਤੇਰੇ ਪਿੱਛੇ ਆ ਜੇ ਅਗਲਾ ਮੇਰੇ ਕੰਨ ਨਾ ਖਾਵੇ।
ਉਹਨੂੰ ਕਹਦੇ ਮੀਟਿੰਗ ਤੇ ਗਿਆ ਹੋਇਆ ਭਈ, ਹੱਥ ਨਹੀਂ ਆਊ, ਹੱਥਾਂ ਤੋਂ ਪਹਿਲਾਂ ਨਹੀਂ ਆ ਸਕਦਾ।
ਨਾ ਜੇ ਮੀਟਿੰਗ ਤੇ ਜਾਣਾ ਫਿਰ ਉੱਥੇ ਕੰਮ ਤਾਂ ਮੇਰਾ ਵੀ ਹੋਊਗਾ। ਸਰਪੰਚਣੀ ਤਾਂ ਮੈਂ ਆ, ਤੂੰ ਤਾਂ ਨਾਂ ਦਾ ਹੀ ਸਰਪੰਚ ਐ।
ਓਹੋ ਓਏ ਬੱਜੂ ਦਾ ਸਰਪੰਚ ਮਈ, ਠੀਕ ਆ, ਚਾਹੇ ਤੂੰ ਸਰਪੰਚਣੀ ਆ। ਹੁਣ ਐ ਮੰਨ ਲੈ ਵੀ ਜਿਹੜਾ ਮੇਰਾ ਮੁੰਡਾ ਹੈ, ਉਹ ਕਿਹਦਾ ਮੁੰਡਾ ਬੱਜੂ ਪਿੰਡ 'ਚ?
ਹਾਂ ਅੱਛਾ ਮੇਰਾ ਕਿਉਂ?
ਨਹੀਂ ਵੱਜਦਾ, ਇਹ ਤੈਨੂੰ ਵਹਿਮ ਆ। ਕਿਸੇ ਨੂੰ ਮਰਜ਼ੀ ਪੁੱਛ ਲਈ, ਆਖਣਗੇ ਫਲਾਨੇ ਦਾ ਮੁੰਡਾ। ਇਹ ਕਿਹਦਾ ਮੁੰਡਾ ਯਾਰ ਪਿੰਡ 'ਚ?
ਅੱਛਾ
ਆਖਣਗੇ ਜੱਗੇ ਦਾ ਮੁੰਡਾ।
ਹੋਰ ਜਦੋਂ ਕਹਿੰਦੇ ਨੇ ਸਰਪੰਚਣੀ ਦਾ ਮੁੰਡਾ ਉਦੋਂ?
ਓਏ ਨਹੀਂ ਕਹਿੰਦੇ, ਕਦੇ ਵਾਸਤੇ ਦੇਖ ਲਈ, ਪਿਓ ਦਾ ਨਾਂ ਹੀ ਚੱਲਦਾ ਜਾਂ ਦਾਦੇ ਦਾ ਚੱਲਦਾ, ਬੁੜੀਆਂ ਦਾ ਨਾਂ ਕੋਈ ਨਹੀਂ ਚੱਲਦਾ।
ਅੱਛਾ ਠੀਕ ਹੈ।
ਇਸ ਲਈ ਹੁਣ ਸਰਪੰਚ ਵੀ ਮੈਂ ਆ।
ਤੇਰਾ ਨਾਂ ਤਾਂ ਤੇਰਾ ਨਾਂ ਤਾਂ ਉਹ ਵੀ ਚੱਲ ਚੱਲਦਾ, ਜਦੋਂ ਸ਼ਿੰਦਰ ਦੀ ਗੱਲ ਚੱਲ ਪੈਂਦੀ ਤੇਰਾ ਨਾਂ ਤਾਂ ਉਦੋਂ ਵੀ ਚੱਲ ਪੈਂਦਾ। ਹੁਣ ਵੀ ਤੂੰ ਸ਼ਿੰਦਰ ਕੋਲੇ ਜਾਂਦਾ ਹੋਏਗਾ ਤਿਆਰ ਬਿਆਰ ਹੋ ਕੇ।
ਓਹੋ ਉਹ ਗਿੱਦੜਾਂ ਦਾ ਗੂੰ ਨਾ ਤੂੰ ਪਹਾੜੀ ਚੜਾ ਰੱਖਿਆ, ਸਿੰਦਰ ਕੋਲੇ ਜਾਂਦਾ ਸਿੰਦਰ ਕੋਲੇ, ਹੋਰ ਕੋਈ ਕੰਮ ਨਹੀਂ ਬੰਦੇ ਨੂੰ।
ਹੂੰ, ਕੰਮ ਨੇ ਤੈਨੂੰ ਵੱਡੇ ਨੌਡੀ ਖਾਨ ਨੂੰ। ਰਹਿਣ ਦਿਆ ਕਰ ਤੂੰ, ਰਹਿਣ ਦਿਆ ਕਰ, ਠੀਕ ਹੈ? ਸਾਰੀਆਂ ਕਰਤੂਤਾਂ ਦਾ ਮੈਨੂੰ ਤੇਰੀਆਂ ਦਾ ਪਤਾ।
ਉਹ ਮੇਰੀ ਗੱਲ ਸੁਣ ਲੈ, ਮੈਂ ਚੱਲਿਆ ਉਦਘਾਟਨ ਤੇ, ਠੀਕ ਹੈ?
ਹਾਂ ਹਾਂ
ਉੱਥੇ ਫਿਰ ਤੈਨੂੰ ਪਤਾ ਵੱਡੇ ਵੱਡੇ ਬਾਹਰੋਂ ਆਉਣਗੇ ਹਨਾ, ਐਮ ਐਲ ਏ ਵੀ ਆਉਣਗੇ ਤੇ ਹੋਰ ਲਾਟਰਨ ਪਟਰਨ ਲੀਲੀ ਫੀਲੀ ਸਾਰੀਆਂ ਆਉਣਗੀਆਂ।
ਫਿਰ ਮੈਂ ਵੀ ਤਿਆਰ ਹੋ ਜਾ, ਮੈਂ ਵੀ ਨਾਲ ਹੀ ਚੱਲਦੀ ਆ।
ਬੁੜੀਆਂ ਦਾ ਕੋਈ ਕੰਮ ਨਹੀਂ, ਤੈਨੂੰ ਵੀਹ ਵਾਰੀ ਕਹਿਤਾ ਮੈਂ।
ਬੇ ਤੂੰ ਰਹਿਣ ਦਿਆ ਕਰ, ਮੈਨੂੰ ਸਭ ਪਤਾ ਤੇਰੀਆਂ ਚਾਲਾਂ ਦਾ ਜਿਹੜੀਆਂ ਤੂੰ ਕਰਦਾ ਨਾ, ਰਹਿਣ ਦਿਆ ਕਰ।
ਓਏ ਹੱਥ ਨੇ ਪੀਟੀਸੀ ਨਿਊਜ਼ ਤੇ ਖਬਰ ਆਊ ਮੇਰੀ, ਦੇਖ ਲਈ ਤੂੰ
ਕਿਉਂ ਇਹ ਜੇ ਤੂੰ ਕੀ ਕਰਤਾ ਜਿਹੜੀ ਤੇਰੀ ਖਬਰ ਆਊਗੀ?
ਵੀ ਜੱਗ ਵੀ ਜੱਗੀ ਸਰਪੰਚ ਨੇ ਉਦਘਾਟਨ ਕੀਤਾ,
ਹਾਂ ਆ ਕੋਈ
ਵਿਸ਼ੇਸ਼ ਵਿਸ਼ੇਸ਼ ਸਨਮਾਨ ਕਰਨਗੇ ਨਾਲੇ।
ਕੋਈ ਨਾ ਦੇਖ ਲੂੰਗੀ ਕਿਹੜੇ ਸਨਮਾਨ ਹੁੰਦੇ ਨੇ ਤੇਰੇ। ਛਿੱਤਰ ਹੀ ਪੈਂਦੇ ਨੇ ਜਦੋਂ ਤੇਰੇ ਪੈਂਦੇ ਨੇ।
ਰੁਮਾਲ ਲਿਆ ਦੇ ਯਾਰ, ਰੁਮਾਲ ਲਿਆ ਦੇ।
ਲਿਆ ਦੇ ਇਹਨੂੰ ਰੁਮਾਲ।
ਇਹ ਕਿੱਧਰੋਂ ਯਾਰ, ਚੰਗੇ ਕੰਮ ਨੂੰ ਮੂੰਹ ਕਰੋ ਨਾ, ਇਹਦਾ ਮੂੰਹ ਮਾੜੇ ਦਾ ਮਾੜਾ ਹੀ ਬਣਿਆ ਰਹਿੰਦਾ। ਮੂਡ ਹੀ ਖਰਾਬ ਕਰਤਾ, ਇੰਨਾ ਵਧੀਆ ਮੂਡ ਸੀ। ਲੈ ਚੱਲ ਯਾਰ ਸੈਂਟ ਜਾਂ ਛਿੜਕ, ਚੱਲ ਕੋਈ ਗੱਲ ਨਹੀਂ, ਜੇ ਰੂਮਾਂ ਵਾਲਾ ਫੇਰ ਕੀ ਹੋ ਗਿਆ, ਸਮੈਲ ਤਾਂ ਉਹ ਵਧੀਆ ਹੀ ਮਾਰਦੀ ਇਹਦੇ ਚੋਂ। ਤੇ ਚੱਲ ਲੈ ਜਮੀ ਐਮੀ ਮਿਰਕ ਤੇ ਮੜੰਗਾ ਪਈ ਜਾਂਦਾ ਅੱਜ ਤਾਂ ਮੇਰਾ। ਉਹ ਹੁਣ ਰੁਮਾਲ ਲਿਆ ਕੇ ਦੇਣੀ ਹੈ ਕਿ ਨਾ?
ਮੈਨੂੰ ਤਾਂ ਕੋਈ ਰੁਮਾਲ ਨਹੀਂ ਲੱਭੀ ਹੈਗੀ, ਵਗ ਜਾਈ ਵਗ ਜਾ ਆਪਦਾ।
ਉਹ ਤੈਥੋਂ ਦਸ ਰੁਪਏ ਦੀ ਰੁਮਾਲ ਨਹੀਂ ਸਾਂਭੀ ਜਾਂਦੀ?
ਬੇ ਤੂੰ ਰਾਹ ਚੋਂ ਲੈ ਲਈ ਜਾਂਦਾ ਹੋਇਆ, ਦਸ ਰੁਪਈਆਂ ਦੀ ਅਜੇ।
ਲੈ ਸਰਪੰਚ ਨਹੀਂ ਖੜਦਾ ਰਾਹ 'ਚ, ਤੈਨੂੰ ਪਤਾ ਹੈ?
ਨਹੀਂ ਖੜਦਾ ਨਾ ਖੜਾ ਹੀ, ਵਗ ਜਾ।
ਐ ਨਹੀਂ ਪਤਾ ਕਈ ਵਾਰੀ ਕੋਈ ਗੋਲੀ ਮਾਰ ਜੇ ਜਾਂਦੇ ਤੇ
ਹੂੰ, ਤੇਰੇ ਮਾਰੂ ਅਗਲਾ ਗੋਲੀ, ਸੌ ਵਾਰੀ ਸੋਚੂ ਅਗਲਾ ਵੀ ਕਿਹਦੇ ਗੋਲੀ ਮਾਰਦਾ ਮੈਂ।
ਸੇਫਟੀ ਰੱਖਣੀ ਪੈਂਦੀ ਹੈ।
ਲੈ ਇੱਥੇ ਹੀ ਰੋਕ ਦੇ ਭਰਾਵਾ, ਇੱਥੇ ਹੀ ਰੋਕ ਦੇ, ਬਸ ਇੱਥੇ ਰੋਕ। ਲੈ ਆ ਜਾ ਬਾਪੂ, ਏ ਆ ਜਾ। ਦੇਖੀ ਦੇਖੀ, ਧਿਆਨ ਨਾਲ ਧਿਆਨ ਨਾਲ ਬਾਪੂ।
ਉਹ ਕੋਈ ਨਹੀਂ ਪੁੱਤ, ਕੋਈ ਨਹੀਂ, ਚੱਲ।
ਚੰਗਾ ਓਕੇ, ਧਿਆਨ ਨਾਲ ਆ ਜਾ ਬਾਪੂ।
ਉਹ ਧਿਆਨ ਨਾਲ ਕਹਿੰਦੇ ਨਾ ਆ ਜਾ ਪੁੱਤ, ਤੂੰ ਤਾਂ ਕਹਿੰਦੀ ਨੇ ਦੇਖ ਕੇ ਦੇਖ ਕੇ, ਜੇ ਮੈਨੂੰ ਦੀਂਦਾ ਹੁੰਦਾ ਤਾਂ ਫਿਰ ਕਾਹਦੀਆਂ ਗੱਲਾਂ ਸੀ।
ਨਹੀਂ ਉਹੀ ਤਾਂ ਕਹੀ ਜਾਨੀ ਆ ਬਾਪੂ, ਦੇਖ ਕੇ ਧਿਆਨ ਨਾਲ ਬੋਝ ਕੇ ਜੇ ਚੱਲ।
ਉਹ ਦੇਖ ਕੇ ਤੁਰਾ ਤਾਂ ਤਾਂ ਹੀ ਪੁੱਤ ਜੇ ਦੇਖਣ ਜੋਗਾ ਛੱਡਿਆ ਹੋਵੇ ਰੱਬ ਨੇ, ਨਿਗਾਹ ਤਾਂ ਹੈ ਨਹੀਂ, ਦੇਖਾਂ ਕਾਹਦੇ ਨਾਲ।
ਓਹੋ ਮੈਂ ਕਹੀ ਜਾਨੀ ਆ ਕਿ ਬੋਝ ਕੇ ਤੁਰ ਬਾਪੂ, ਕੋਈ ਨਹੀਂ ਆਏ ਤਾਂ ਮੈਂ ਤੇਰੇ ਨਾਲ ਆਏ ਡਿੱਗਣ ਥੋੜਾ ਦਿੰਨੀ ਆ ਤੈਨੂੰ।
ਉਹ ਠੀਕ ਆ ਪੁੱਤ, ਇਹ ਸਿਆਣਿਆਂ ਦੀਆਂ ਗੱਲਾਂ ਸੱਚੀਆਂ ਨੇ, ਕਹਿੰਦੇ ਦੰਦ ਗਏ ਤਾਂ ਖਾਨ ਗਿਆ, ਅੱਖਾਂ ਗਈਆਂ ਤਾਂ ਜਹਾਨ ਗਿਆ। ਹੁਣ ਮੇਰੇ ਭਾਦਾ ਤਾਂ ਮੈਨੂੰ ਕੁਛ ਨਹੀਂ ਦਿੰਦਾ ਪੁੱਤ।
ਚੱਲ ਕੋਈ ਨਹੀਂ ਬਾਪੂ, ਮੈਂ ਹੈਗੀ ਆ ਨਾ, ਡਾਕਟਰ ਨੇ ਕਿਹਾ ਹੈ ਨਾ ਵੀ ਹੋਰ ਵੀਹ ਕੁ ਦਿਨਾਂ ਤੱਕ ਠੀਕ ਹੋ ਜਾਏਗਾ।
ਵੀਹ ਕੁ ਦਿਨਾਂ ਤੱਕ ਕਿਹਾ ਪੁੱਤ, ਮੈਨੂੰ ਨਹੀਂ ਲੱਗਦਾ ਵੀ ਮੇਰੀ ਨਿਗਾਹ ਮੁੜ ਕੇ ਵਾਪਸ ਆਜੂ, ਮੈਨੂੰ ਤਾਂ ਲੱਗਦਾ ਮੈਂ ਸਦਾ ਲਈ ਬਸ ਅੰਨਾ ਹੋ ਗਿਆ ਹੁਣ।
ਹਾਂ ਬਾਪੂ ਐ ਨਹੀਂ ਸੋਚੀਦਾ ਹੁੰਦਾ, ਚੰਗਾ ਸੋਚੀਦਾ ਹੁੰਦਾ, ਚੰਗਾ ਹੀ ਹੁੰਦਾ ਫਿਰ।
ਉਹ ਠੀਕ ਹੈ ਪੁੱਤ, ਤੇਰੀ ਤੇਰੀ ਸੋਚ ਨਵੀਂ ਹੈ, ਮੈਂ ਪੁਰਾਣਾ ਬੁੜਾ ਹੋ ਗਿਆ ਭਾਈ।
ਹੋਰ ਹੋਰ ਆ ਜਾ, ਨਹੀਂ ਤੂੰ ਠੀਕ ਹੋ ਜਾਏਗਾ, ਠੀਕ ਆ,
ਉੱਟਾਂ ਠੋਕ ਠੋਕ ਕੇ ਪਾਈਆਂ, ਤੇਰਾ ਨਿਸ਼ਾਨ ਸੀ ਕੈਂਚੀ ਦਾ, ਕੀ ਫਾਇਦਾ ਹੋਇਆ ਤੇਰੀ ਸਰਪੰਚੀ ਦਾ, ਕੀ ਫਾਇਦਾ ਹੋਇਆ ਤੇਰੀ ਸਰਪੰਚੀ ਦਾ।
ਠੀਕ ਹੋ ਜਾਏਗਾ ਤੂੰ।
ਨਾ ਮੇਰੀ ਗੱਲ ਸੁਣ, ਇਹ ਕੌਣ ਹੈ?
ਵੀ ਮੇਰਾ ਪਾਪਾ ਇਹ।
ਅੱਛਾ ਉਹ ਪਾਪਾ, ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ੍ਰੀ ਅਕਾਲ। ਕੀ ਪਾਪਾ? ਮੇਰੇ ਪਾਪੇ ਨੂੰ ਦਿਖਦਾ ਨਹੀਂ ਹੈਗਾ।
ਉਹ ਦਿਖਦਾ ਨਹੀਂ ਫਿਰ ਸੁਣਦਾ ਤਾਂ ਹੋਊਗਾ
ਆਹੋ ਸੁਣਦਾ ਤਾਂ ਹੈਗਾ, ਉਹ ਤਾਂ ਅੱਗੇ ਵਗ ਗਿਆ।
ਨਾ। ਦਿਖਦਾ ਕਾਹਤੋਂ ਨੀ ਇਹਨੂੰ?
ਵੀ ਮੇਰੇ ਪਾਪੇ ਦਾ ਅੱਖਾਂ ਦਾ ਆਪਰੇਸ਼ਨ ਹੋਇਆ।
ਅੱਛਾ,
ਹੋਰ ਪਤਾ ਕੀ ਹੈ, ਫਿਰ ਡਾਕਟਰ ਕਹਿੰਦਾ ਹਜੇ ਵੀਹ ਕੁ ਦਿਨ ਆਰਾਮ ਨਹੀਂ ਆਉਂਦਾ ਪਾਪੇ ਨੂੰ।
ਤੇ ਤੇਰੇ ਘਰ ਵਾਲਾ ਨਹੀਂ ਗਿਆ ਨਾਲ ਦਵਾਈ ਦਵਾਉਣ?
ਵੀ ਉਹ ਤਾਂ ਵਗ ਗਿਆ ਕੰਮ ਤੇ।
ਅੱਛਾ ਕੰਮ ਤੇ ਵਗ ਗਿਆ।
ਹੋਰ
ਤੇ ਚੱਲ ਕੋਈ ਨਾ, ਉਹ ਕੀ ਕਹਿੰਦੇ?
ਉਹ ਤਾਂ ਕਹਿੰਦੇ ਵੀ ਹਜੇ ਵੀਹ ਕੁ ਦਿਨ ਆਰਾਮ ਨਹੀਂ ਆਉਂਦਾ। ਦੇਖੋ ਹੁਣ ਪਾਪਾ ਤਾਂ ਪਰ ਘਰੇ ਹੀ ਰਹੂਗਾ, ਪਰ ਦਿਖਦਾ ਨਹੀਂ ਨਾ।
ਅੱਛਾ ਉਹ ਕੰਮ ਤੇ ਵਗ ਗਿਆ, ਇਹਨੂੰ ਦਿੰਦਾ ਨਹੀਂ।
ਹਾਂ ਬੇ ਚੁੱਪ ਕਰ ਜਾ, ਪਾਪਾ ਮੇਰਾ ਉਹ।
ਅੱਛਾ ਉਹ ਫਿਰ ਮੈਂ ਕਿਹੜਾ ਕੁਛ ਗਲਤ ਕਿਹਾ ਉਹਨੂੰ, ਪਾਪਾ ਜੀ ਕਿਹਾ ਮੈਂ ਤਾਂ।
ਵਾਹ ਹਾਂ
ਅੱਛਾ ਚੱਲ, ਮੈਨੂੰ ਟੈਨਸ਼ਨ ਪੈ ਗਈ ਸੀ, ਮੈਂ ਕਿਹਾ ਕਿਤੇ ਪਾਪਾ ਆ ਗਿਆ ਤੇਰਾ। ਹੁਣ ਤਾਂ ਜਮੀ ਟੈਨਸ਼ਨ ਖਤਮ ਹੋ ਗਈ। ਇਹਨੂੰ ਕਿਹੜਾ ਦੀਂਦਾ।
ਹੂੰ ਉਹ ਨਾ ਮਾਰੀ ਜਾਇਆ ਕਰ ਪਕਾਈ। ਚੱਲ ਬੇ ਮੇਰੇ ਮੇਰੇ ਪਾਪਾ ਦੇ ਲੱਗੇ ਵਗ ਗਿਆ ਇਕੱਲਾ ਹੀ।
ਉਹ ਫੜ ਲਾ ਉਹਨੂੰ, ਕਿਤੇ ਕੰਧ ਕੁੰਧ ਚ ਨਾ ਫਸੇ।
ਹੋਰ ਪਾਪਾ ਆ ਗਈ।
ਜਾ ਭੱਜ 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 ਭੱਜ। ਦਾ ਸੋਨੇ ਤੇ ਸੁਹਾਗਾ ਹੀ ਹੋ ਗਿਆ। ਇਹਨੂੰ ਕਿਹੜਾ ਦੀਂਦਾ, ਉਹ ਬਾਹਰ ਆ। ਲੈ ਹੁਣ ਆਪਾਂ ਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ।
ਉਹਦੇ ਆਪਾਂ ਕੋਕੇ ਜੜ ਤੇ ਜਿਹੜੀ ਬਾਹਲੀ ਚੁਗਲਖੋਰ ਸੀ। ਹੁਣ ਦੇਖੀ ਬਣਦਾ ਅੱਗੇ ਕੀ ਹੈ, ਹੁਣ ਆਉਣਗੇ ਨਜ਼ਾਰੇ ਤੇ ਜਾਣਗੇ।
ਉਹ ਪਤਾ ਮੈਂ ਇਕੱਲਾ ਹੀ ਰਹਿ ਗਿਆ ਸੀ। ਸਿੰਦਰ, ਤੂੰ ਕਿੱਥੇ ਵਗੀ ਸੀ?
ਬਾਪੂ ਕੁਛ ਨਹੀਂ, ਉਹ ਤਾਂ ਮੇਰੇ ਪੈਰ ਦੀ ਜੁੱਤੀ ਲਾ ਨਿਕਲ ਗਈ ਸੀ।
ਅੱਛਾ, ਮੈਂ ਇਕੱਲੇ ਹੀ ਬੋਲੀ ਗਿਆ।
ਹਾਂ
ਮੈਂ ਕਿਹਾ ਤੇ ਸਿੰਦਰ, ਮੈਂ ਨਾ ਅ, ਪਿਸ਼ਾਬ ਕਰਨਾ ਸੀਗਾ।
ਹਾਂ ਬਾਪੂ ਐ ਕਰ, ਇੱਥੇ ਜੇ ਕਰ ਲਾ, ਆ ਜਾ ਇੱਥੇ ਜੇ ਪਲਾਟ ਜੇ ਚ।
ਕਿੱਥੇ? ਠੀਕ ਹੈ, ਠੀਕ ਠੀਕ ਹੈ।
ਹਾਂ ਮੈਂ ਇੱਥੇ ਖੜੀ ਹਾਂ, ਜਾ ਵਗ ਜਾ। ਉਹ ਇੱਥੇ ਨਹੀਂ ਬਾਪੂ, ਇਹ ਤਾਂ ਗਲੀ ਆ, ਮੜ ਜਾ ਅੱਗੇ ਹੋ ਜਾ।
ਅ, ਹੋਰ ਕਿੱਥੇ ਹੈ? ਅੱਗੇ ਹੋਇਆ ਅ, ਭਾਈ ਮੈਨੂੰ ਕਿਹੜਾ ਪਤਾ ਲੱਗਦਾ ਹੈ।
ਹਾਂ
ਅ, ਅੱਛਾ, ਅੱਛਾ ਜੀ, ਠੀਕ ਹੈ,
ਆਹੋ ਇੱਥੇ ਕਰ ਲਾ।
ਠੀਕ ਹੈ।
ਕਿਵੇਂ ਮਾੜਾ ਹੁਣ ਕੋਈ ਕੰਮ ਕੰਮ ਕੁਮ ਤਾਂ ਚੱਲਦਾ ਕੋਈ ਮਾੜਾ ਮੋਟਾ ਕਰ ਲੈ।
ਠੀਕ ਆ ਬਾਈ, ਹੋਰ ਕਿਵੇਂ ਹੈ? ਕਾਹਦੇ ਕੰਮ ਆ, ਵਿਹਲੇ ਫਿਰਦੇ ਜਮਾ।
ਹਾਂ, ਟਾਈਮ ਪਾਸ ਨਹੀਂ ਬਣਾਉਣਾ ਨਾ ਹੁਣ ਵੀ।
ਉਹ ਪਏ ਬਣਾਉਣੇ ਦੇ ਸਿਆਲ ਚ ਉਹ ਕਦੇ ਕਦੇ ਆਉਣਾ ਬਣਾ ਬਣੂ ਲਈਦਾ।
ਅੱਛਾ, ਫਿਰ ਜਾਣਾ ਕਿਵੇਂ ਹੈ?
ਉਹ ਹੌਲੀ ਹੌਲੀ ਵਗ ਜਾਂਦੇ ਆਪਣੇ ਸਰੀਰ ਦੇ ਹੁਣ।
ਅੱਛਾ, ਫਿਰ ਆਪਾਂ ਤਾਂ ਬ- ਤੰਗ ਹੀ ਹੋ ਗਏ ਹਨਾ। ਹੈਂ, ਕੋਈ ਕੰਮ ਨਹੀਂ ਹੁੰਦਾ ਆਪਾਂ ਤੋਂ।
ਹੋਰ ਪੈਸਾ ਨਹੀਂ ਮਿਲ ਰਹੀ।
ਆ ਆਉਂਦੇ ਸਰਪੰਚ ਸਾਹਿਬ।
ਠੀਕ ਆ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਥੋੜੀ ਕਰਦੇ ਪੈਸਾ ਦਾ ਹੱਲ ਕੋਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਉਹ ਕਰ ਦਿੰਦੇ ਆ, ਹੁਕਮ ਕਰੋ।
ਬਹੁਤ ਟਾਈਮ ਹੋ ਗਿਆ ਜੀ ਸਰਪੰਚ ਸਾਹਿਬ, ਬਹੁਤ ਟਾਈਮ ਹੋ ਗਿਆ ਜੀ।
ਉਹ ਬਹੁਤ ਚਿਰ ਹੋ ਗਿਆ ਜੀ ਹੁਣ ਤਾਂ।
ਉਹ ਹੁਕਮ
ਮਿਲਤੇ ਹੀ ਆਏ, ਸਾਡਾ ਕੰਮ ਕਰਕੇ ਦੇ ਦਿਓ।
ਉਹ ਹੁਕਮ ਤਾਂ ਕਰੋ ਜੀ।
ਸਾਡੀਆਂ ਮਹਾਰਾਜ ਪਿਲਸਣਾਂ ਪੁਲਸਣਾਂ ਕੋਈ ਲੱਗਿਆ, ਕੋਈ ਕਾਗਜ਼ ਨਹੀਂ ਸੁਣਦਾ, ਸਾਡੇ ਕੋਈ ਸੁਣਦਾ ਹੀ ਨਹੀਂ ਜੀ।
ਹੋਰ
ਉਹ ਪਿੱਛੇ ਤੂੰ ਫਾਰਮ ਫੜਾ ਕੇ ਨਹੀਂ ਆਇਆ ਮੈਨੂੰ?
ਭਰਾਏ ਤਾਂ ਹੈਗੇ ਸੀ, ਫਿਰ ਕੀ ਪਤਾ ਕਿੱਧਰ ਗਏ ਜੀ।
ਹਾਂ, ਬਹੁਤ ਚਿਰ ਹੋ ਗਿਆ ਜੀ।
ਉਹ ਯਾਰ ਫਿਰ ਮੈਨੂੰ ਐ ਲੱਗਦਾ ਵੀ ਤੁਹਾਡੇ ਸਾਈਨ ਨਹੀਂ ਹੋਏ ਹੋਣੇ।
ਇਹਦੀ ਵੀ ਨਹੀਂ ਲੱਗੀ ਨਾ ਮੇਰੀ ਲੱਗੀ ਜੀ, ਅਸੀਂ ਤਾਂ ਭੌਂਕਦੇ ਫਿਰ।
ਹੋਰ
ਚੱਲ ਮੇਰੀ ਗੱਲ ਸੁਣੋ, ਮੈਂ ਤਾਂ ਫੇਰ ਹੀ ਜਾਊਂ ਉਧਰ, ਪਹਿਲਾਂ ਆਜੋ ਤੁਹਾਡਾ ਕੰਮ ਹੀ ਕਰਦਾ।
ਹਾਂਜੀ,
ਆਜੋ
ਹੋਰ ਬਹੁਤ ਟਾਈਮ ਹੋ ਗਿਆ ਜੀ।
ਕਰਕੇ ਦਿਓ ਮਹਾਰਾਜ ਸਰਪੰਚ ਸਾਹਿਬ ਅਸੀਂ।
ਆਜੋ ਆਜੋ।
ਹਾਂਜੀ,
ਲੈ ਹੁਣ ਤੁਹਾਡਾ
ਹੋਰ
ਹੋ, ਨਹੀਂ ਕਬ ਤਾਂ ਹੀ ਤਾਂ
ਕੰਮ ਨਹੀਂ ਕਰਾਂਗੇ ਪਿੰਡ ਦਾ, ਹੋਰ ਕਿਹਦਾ ਕਰਾਂਗੇ?
ਇਹੀ ਤਾਂ ਗੱਲ ਹੈ ਜੀ, ਇੱਕ ਮਹਿੰਗਾਈ ਵਾਲੀ ਹੋ ਰਹੀ ਹੈ।
ਤੁਹਾਡੇ ਕੋਲ ਆਏ ਆ ਜੀ ਵੀ ਸਰਪੰਚ ਵੀ ਸਰ।
ਉਹ ਮੈਂ ਸਮਝਦਾ, ਕੋਈ ਨਾ ਕੋਈ ਨਾ, ਆਪਾਂ ਕਾਗਜ਼ ਚੈੱਕ ਕਰਦੇ ਆ, ਸਭ ਤੋਂ ਪਹਿਲਾਂ ਤੁਹਾਡਾ ਨੰਬਰ ਹੀ ਲਵਾਉ, ਠੀਕ ਆ?
ਠੀਕ ਹੈ ਜੀ।
ਠੀਕ ਹੈ ਜੀ,
ਆਜੋ
ਆਲੇ ਸਰਪੰਚ ਕੋਲੇ ਕੰਮ ਬਣੂ ਕੋਈ।
ਆਹੀ ਹੈ ਘਰ ਸਰਪੰਚ ਸਾਹਿਬ ਦਾ
ਆਜੋ ਆਜੋ ਆਜੋ
ਆਹੀ ਤਾਂ
ਹੈ।
ਆਜੋ। ਲੈ ਚਾਹ
ਮੈਂ ਚਲੋ ਜੀ ਹੈ
ਹੋ ਗਈ ਠੀਕ।
ਪੀਓਗੇ?
ਇੱਥੇ ਚਾਹ ਤੁਹਾਡੀ ਮਰਜ਼ੀ ਆ ਮਹਾਰਾਜ, ਕੰਮ ਤਾਂ ਕੋਈ ਚੱਲਦਾ ਨਹੀਂ
ਨਾ ਤਾਂ
ਸਰਪੰਚਣੀਏ,
ਸਾਡਾ।
ਉਹ ਸਰਪੰਚਣੀਏ, ਓਏ ਆ ਜਾ, ਸੁਣ ਲਿਆ ਕਰ, ਕੋਈ ਬਾਹਰ ਆਇਆ ਹੁੰਦਾ।
ਬਾਹਰ ਆਉਣ ਨੂੰ ਦੱਸ
ਉਹ ਮੇਰੀ ਗੱਲ ਸੁਣ, ਚਾਹ ਪੈਨਸਲ ਵਾਲੇ ਕਾਗਜ਼ ਜੇ ਚੱਕ ਕੇ ਲੈ, ਉਹ ਇਹਨਾਂ ਦੇ ਸਾਈਨ ਨਹੀਂ ਹੋਏ।
ਕੀ ਹੋ ਗਿਆ ਹੁਣ?
ਪੈਸਾ ਦਾ ਬਣਿਆ ਭਾਈ, ਵਿਹਲੇ ਫਿਰਦੇ ਆ।
ਆ ਗਿਆ।
ਜਾ ਲਿਆ ਭੱਜ ਕੇ ਚੱਕ ਕੇ। ਕੋਈ ਨਾ, ਤੁਸੀਂ ਮੇਰੇ ਹੁੰਦੇ ਟੈਨਸ਼ਨ ਨਾ ਲਿਓ। ਚਾਹ ਪਿਆ ਦੇਣਾ ਥੋੜੀ ਜਿਹੀ ਕੁੱਟ ਕੁੱਟ।
ਠੀਕ ਹੈ ਜੀ, ਬਸ ਤੁਹਾਡੀ ਅੱਗੇ ਪੀਤੀ ਹੋਈ ਹੈ, ਬਸ ਰਹਿਣ ਦਿਓ ਜੀ।
ਚਲੋ ਪੀ ਕੇ ਆਏ ਜ਼ਿਆਦਾ ਹੋਣਾ।
ਲਿਆ ਆ ਕੁੱਟ ਕੇ ਚਾਹ ਬਣਾ ਦੇ ਚੰਗਾ ਇਹਨਾਂ ਨੂੰ।
ਹੋਰ ਕੁਛ ਤੈਨੂੰ ਮੈਂ ਉਹਦੇ ਕੀ ਕਿਹਾ ਸੀ, ਮੈਨੂੰ ਚਾਹ ਚੂ ਨੂੰ ਨਾ ਕਿਹਾ ਕਰ।
ਓਏ ਹੌਲੀ ਬੋਲ ਪਾ, ਪਿੰਡ ਦੇ ਲੋਕ ਖੜੇ ਆ, ਇੱਜ਼ਤ ਨਹੀਂ ਹੁੰਦੀ।
ਫਿਰ ਮੈਂ ਕੀ ਕਰਾਂ ਖੜੇ ਹੋਣ? ਕੰਮ ਦੱਸ।
ਉਹ ਯਾਰ ਮੈਂ ਕੀ ਨਾਂ ਸੀ ਇਹਨਾਂ ਦਾ, ਆ ਕੀ ਲਿਖਿਆ ਪੱਦ ਪੁੱਦ ਜਾ, ਆ ਦੇਖੀ ਮਾੜਾ ਜਿਹਾ।
ਬੇ ਪ੍ਰਗਟ ਲਿਖਿਆ ਆਇਆ ਅੰਨਿਆ।
ਉਹ ਚੰਗਾ ਹੌਲੀ ਬੋਲ, ਪ੍ਰਗਟ ਲਿਖਿਆ। ਅੱਛਾ ਠੀਕ ਹੈ,
ਤੂੰ ਤਾਂ ਸਰਪੰਚ ਬਣ ਕੇ ਬਹਿ ਗਿਆ।
ਤੂੰ ਨਾ ਬਾਹਲਾ ਨਾ ਬੋਲਿਆ ਕਰ, ਮੈਂ ਸਾਈਨ ਕਰਾ ਲਾਂ ਇਹਨਾਂ ਦੇ ਤੇ ਫਿਰ ਸਾਹਮਣੇ ਇਹਨਾਂ ਨੂੰ ਫੜਾ ਕੇ ਆਉਣੇ ਆ।
ਕੰਮ ਤਾਂ ਤੁਹਾਡਾ ਸਾਰਾ ਹੋਇਆ ਪਿਆ ਸੀ, ਇਕੱਲੇ ਸਾਈਨ ਰਹਿੰਦੇ ਆ।
ਠੀਕ ਹੈ ਜੀ। ਇਹਦਾ ਉਹ ਗੁੱਸੇ ਵਾਲਾ ਜੀ ਦਾ।
ਸਾਈਨ ਤਾਂ ਸਾਨੂੰ ਕਰਨੇ ਨਹੀਂ ਆਉਂਦੇ, ਅਨਪੜ੍ਹ ਹਾਂ ਜੀ, ਅੰਗੂਠਾ ਲੱਗੂ ਜੀ ਸਾਡਾ।
ਅੱਛਾ, ਗੂਠਾ ਚੱਲੂ।
ਹਾਂਜੀ।
ਚੱਲ ਆ ਜਾ, ਉਧਰੋਂ ਦੁਕਾਨ ਤੋਂ ਲਵਾਉਣਾ ਪੈੜ ਲੈ ਕੇ ਆ ਜਾਓ।
ਅੱਛਾ।
ਆ ਜਾਓ।
ਠੀਕ ਹੈ ਜੀ, ਚੱਲ
ਕੰਮ ਤੁਹਾਡਾ ਕਰਾ ਤਾਂ ਸਮਝ ਲਓ, ਪਰ ਮੇਰੀ ਗੱਲ ਸੁਣ ਲਓ ਇੱਕ,
ਹਾਂ,
ਹਾਂਜੀ।
ਵੋਟਾਂ ਜ਼ਰੂਰ ਪਾਉਣੀਆਂ
ਵੋਟਾਂ ਵਾਧੂ ਪਾਵਾਂਗੇ।
ਵੋਟਾਂ ਤੁਹਾਨੂੰ ਪਾ ਦਾਂਗੇ ਜੀ, ਕੰਮ ਹੋ ਜੇ।
ਨੂੰਹ ਪੁੱਤ ਦੀ, ਪੋਤੇ ਦੀ, ਜਿਹੜੇ ਦੀ ਵੀ ਬਣੀ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਫੇਰ ਕੰਮ ਹੋਊ।
ਵੋਟ ਪਾ ਦਾਂਗੇ। ਹਾਂਜੀ।
ਕੋਈ ਨਹੀਂ, ਕੋਈ ਨਹੀਂ, ਬਣਵਾ ਨਾ ਬਣੂ।
ਬਸ ਠੀਕ ਆ, ਆ ਜਾਓ, ਆ ਜਾਓ।
ਕੰਮ ਕਰਾ ਦਿਓ ਸਾਡਾ, ਵੋਟ ਪਾ ਦਾਂਗੇ ਤੁਹਾਨੂੰ।
ਬੇ ਤੜਕੇ ਲੱਗ ਗਿਆ ਪੀਣ, ਤੇਰੇ ਕੋਲੇ ਹੋਰ ਕੋਈ ਕੰਮ ਨਹੀਂ ਹੈਗਾਗਾ?
ਮੈਂ ਤਾਂ ਐਂ ਪੀਊਂਗਾ, ਕਰ ਲਾ ਜੋ ਕਰਨਾ ਤੂੰ।
ਹਾਂ, ਅੱਕੇ ਐਂ ਪੀਊਂਗਾ। ਰਾਤ ਸਾਰੀ ਰਾਤ ਇੰਨਾ ਕੁੱਟਿਆ ਮੈਂ, ਮੇਰੇ ਤੇ ਯਕੀਨ ਨਹੀਂ ਹੈਗਾ ਤੈਨੂੰ। ਉਹ ਸਰਪੰਚ ਤਾਂ ਕਾਲਜੀ ਕਢਾਉਣਾ ਸੀ, ਕੋਈ ਗੱਲ ਨਹੀਂ, ਹੁਣ ਉਹਦਾ ਵੀ ਦੇਖੀ ਜਲੂਸ ਨਿਕਲਦਾ।
ਤੂੰ ਲੈਣ ਕੀ ਜਾਨੀ ਹੁੰਨੀ ਆ ਉਹਦੇ ਮਗਰ? ਮੈਨੂੰ ਪਹਿਲਾਂ ਐਂ ਦੱਸ, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਘਰੇ ਬਹਿ ਜਾ, ਘਰੇ ਬਹਿ ਜਾ, ਸਾਰੇ ਪਿੰਡ ਦੀਆਂ ਖਬਰਾਂ ਲੈਂਦੀ ਫਿਰਦੀ ਐ।
ਮੈਂ ਉਹਦੇ ਮਗਰ ਕੀ ਕਰਨ ਜਾਣਾਗਾ?
ਹਾਲੇ ਤੱਕ ਬੱਬਰ ਭਰਿਆ ਨਹੀਂ, ਹਾਲੇ ਹੋਰ ਦੇਖੀ ਪੈਂਦੀਆਂ ਤੇਰੇ।
ਕਿਵੇਂ ਮਾਰੇਗਾ? ਮੈਂ ਚੱਕ ਕੇ ਆਧਾਰ ਕਾਰਡ ਪੇਕੀ ਨਹੀਂ ਵਗ ਜੂੰਗੀ। ਬਾਲੀ ਮੇਰੇ ਤੇ ਰਾਤ ਦਾ ਰੋਹ ਮਾਰੀ ਜਾਨਾਗਾ ਹੈ। ਮੈਨੂੰ ਪਤਾ ਮੈਂ ਘਰ ਦੀ ਕਬੀਲਦਾਰੀ ਕਿਵੇਂ ਚਲਾਉਣੀ ਹੈਗੀ।
ਤੂੰ ਨਿਕਲਦਾ ਸਹੀ, ਲੱਤਾਂ ਤੇਰੀਆਂ ਮੈਂ ਹੀ ਤੋੜੂੰ।
ਹਾਂ, ਲੱਤਾਂ ਤੋੜਨ ਵਾਲਾ ਆ ਗਿਆ ਹੁਣ ਤੂੰ, ਲੱਤਾਂ ਤੋੜਨ ਵਾਲਾ ਜਿਆਦੇ।
ਹਾਂ,
ਬੇ ਹੁਣ ਆਹੀ ਨਾ ਮੂਤ ਪੀ ਜਾ ਜਾਂ ਕੰਮ ਤੇ ਵੀ ਵਗ ਜਾ। ਰਾਤ ਦਾ ਲੱਗ
ਤੂੰ ਬਹਿ ਜਾ, ਬਹਿ ਜਾ, ਇਹ ਤਾਂ ਹੀ ਚੱਲੂ। ਹੁਣ ਕੀ ਕਰ ਲੇਂਗੀ ਤੂੰ? ਨਾਲੇ ਕੱਲ ਲਾ ਕੇ ਆਇਆ ਤੇ ਢਾਈ ਸੌ ਮੂਤ ਮੂਤ ਲਾ ਰੱਖੀ ਆ ਤੂੰ।
ਆਈ ਨਾ ਢਾਈ ਸੌ ਲਾਇਆ ਬੇ ਚੰਦਰਿਆ, ਐ ਤਾਂ ਦੇਖ ਲੈ ਕਰ ਤਾਂ ਖੰਡ ਨਹੀਂ ਹੈਗੀ ਗੀ। ਹੁੱਬ ਕੇ ਤਾਂ ਐ ਦੱਸਦਾ ਜਿਵੇਂ ਬਾਹਲੀ ਸੋਹਣੀ ਚੀਜ਼ ਲੈ ਕੇ ਆਇਆ ਹੁੰਦਾ ਕੋਈ।
ਨਾ ਖੰਡ ਵਾਲੀ ਗੱਲ ਤਾਂ ਮੈਂ ਤੈਨੂੰ ਮੈਂ ਦੱਸਦਾ, ਜਿਹੜਾ ਰਾਤ ਆਇਆ ਸੀ ਉਹ ਤੀ ਛਟਾ ਲੈਂਦੀ ਨਾ ਹੁਣ ਰਾਸ਼ਨ ਸਾਰਾ।
ਹਾਏ ਬੇ ਕੰਜਰਾ, ਸ਼ਰਮ ਕਰ ਲੈ ਸ਼ਰਮ, ਕੀ ਮੇਰੇ ਤੇ ਤੂਮ ਤਾਂ ਲਾਉਂਦਾ ਅੱਗੇ ਜਿਹੜਾ ਰਾਤ ਆਇਆ ਸੀ। ਬੇ ਮੇਰੀ ਗੱਲ ਸੁਣ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੂ ਮੈਂ ਤਾਂ, ਸੱਚ ਝੂਠ ਕਢਾ ਕੇ ਹਟੂ। ਮੇਰੇ ਤਾਂ ਪੱਥਰ ਤੇ ਲਕੀਰ ਆ ਹੁਣ। ਬੇ ਤੂੰ ਮੈਨੂੰ ਕਹਿਣਾ ਵੀ ਮੈਂ ਇਹ ਜੀ ਆ, ਬੇ ਮੈਂ ਇਹ ਜੀ ਨਹੀਂ, ਮੈਂ ਤਾਂ ਕੋਰੇ ਕਾਗਜ਼ ਵਰਗੀ ਆ, ਮੈਂ ਤਾਂ ਕਿਸੇ ਨੂੰ ਹੀ ਨਹੀਂ ਝਾਕਣ ਦਿੰਦੀ ਹਵਾ ਵੱਲ ਆਪਦੀ ਵੱਲ। ਹਾਂ, ਗੱਲਾਂ ਕਿਹੜੀਆਂ ਕਰਦਾ।
ਉਹ ਜਾਣਦਾ ਜਾਣਦਾ ਤੈਨੂੰ ਕੋਰੇ ਕਾਗਜ਼ ਵਰਗੀ ਨੂੰ। ਨਾ ਸਰਪੰਚ ਨਾਲ ਕੀ ਜੱਫੀਆਂ ਪੈਂਦੀਆਂ ਸੀ ਰਾਤ? ਆ ਗਿਆ ਉਹ ਤਾਂ ਮੈਂ ਟਾਈਮ ਤੇ।
ਹਾਏ ਵੇ ਬੇ ਮੈਂ ਨਹੀਂ, ਮੈਂ ਤਾਂ ਹੁਣ ਇੱਕ ਪਾਸਾ ਕਰਕੇ ਹਟੂ। ਤੂੰ ਮੇਰੇ ਤੇ ਆ ਤੂਮ ਤਾਂ ਲਾਉਣਾ ਨਾ, ਆ ਤੂਮ ਤਾਂ ਲਾਉਣਾ, ਇਹਦਾ ਫਿਰ ਅੱਜ ਤੈਨੂੰ ਰਿਜ਼ਲਟ ਮਿਲ ਹੀ ਜਾਊ। ਜਾਂ ਅੱਜ ਸਰਪੰਚ ਨਹੀਂ, ਜਾਂ ਤੂੰ ਨਹੀਂ, ਜਾਂ ਫਿਰ ਅੱਜ ਮੈਂ ਨਹੀਂ, ਤੂੰ ਇੱਥੇ ਹੀ ਦੇਖੀ ਜਾ ਫਿਰ, ਜਾਂ ਪੰਚਾਇਤਾਂ ਆਉਣਗੀਆਂ ਜਾਂ ਫਿਰ ਮੈਂ ਜਾਊਂਗੀ। ਹਾਂ, ਕੋਈ ਗੱਲ ਨਹੀਂ ਵੇ ਮੈਂ ਦੇਖਦਾ ਜਾਈ ਤੇਰੇ ਨਾਲ ਬਣੂਗਾ ਕੀ।
ਜਾ ਜਾ ਵਗ ਜਾ, ਮੈਂ ਵੀ ਇੱਥੇ ਹੀ ਬੈਠਾ, ਮੈਂ ਦੇਖਦਾ ਕਿਹੜਾ ਤੂੰ ਲੈ ਕੇ ਆਉਣੀ ਆ ਹੁਣ।
ਮੇਰਾ ਘਰ ਆ, ਮੈਂ ਤਾਂ ਬਣਾਇਆ, ਮੈਂ ਤਾਂ ਆਪਦੇ ਘਰੇ ਰਹੂੰ, ਤੈਨੂੰ ਨਹੀਂ ਰਹਿਣ ਦਿੰਦੀ। ਹਾਂ।
ਵਗ ਜਾ, ਵਗ ਜਾ।
ਆ ਕਿੱਥੋਂ ਆ ਗਿਆ? ਕੱਪੜੇ ਨੀ ਲੈਣੇ ਵਾਸਤਾ ਨਹੀਂ, ਹੁਣ ਦੱਸ ਕੀ ਕਰਨਾ, ਮੁੜ ਜਾਓ ਆਪਦੇ ਘਰਾਂ ਨੂੰ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਹਾਂਜੀ, ਕਿੱਥੇ ਗਏ ਸਰਪੰਚ ਜੀ?
ਸਰਪੰਚ ਤਾਂ ਬਈ ਕੰਮ ਗਿਆ ਹੋਇਆ, ਦੱਸ।
ਮੈਨੂੰ ਪੈਸੇ ਲੈਣੇ ਸੀ ਉਸ ਤੋਂ।
ਬਸ ਤਾਂ ਹੁਣ ਤਾਂ ਕੋਈ ਕੱਪੜਾ ਵੀ ਨਹੀਂ ਲਿਆ ਬਈ, ਕਿਉਂ ਮਜ਼ਾਕ ਕਰੀ ਜਾਂਦਾ?
आ लिया था, लिया था मेरे तो, मैं ਐਵੇਂ थोड़ी झूठ बोल दूं कि किस किस कपड़े लिए, कपड़े तो मेरे तो ले लिया उसने शायद।
ਕਦੋਂ ਲਿਆ ਸੀ ਬਈ?
ਦਸ ਪੰਦਰਾਂ।
दस पंद्रह दिन ਹੋਇਆ ਹਾਲੇ।
ਲੈ ਮੈਂ ਤਾਂ ਗਈ ਹੋਈ ਸੀ ਕਿ ਉਹਨੇ ਕੀ ਲੈ ਲਿਆ? ਕਿਤੇ ਮੇਰੇ ਵਾਸਤੇ ਤਾਂ ਨਹੀਂ ਕੁਛ ਲਿਆ ਉਹਨੇ?
ਕੋਈ ਦੀਪੀ ਦੀਪੀ ਸੀ, ਮੈਨੂੰ ਕੀ ਪਤਾ ਕਿਹੜੀ ਦੀਪੀ ਸੀ ਉਹ।
ਦੀਪੀ ਵਾਸਤੇ ਕੀ ਲਿਆ ਸੀ ਬਈ?
ਸ਼ਾਲ ਲਿਆ ਸੀ।
ਸ਼ਾਲ। ਕਿੰਨੇ ਪੈਸੇ ਨੇਗੇ?
ਸ਼ਾਲ ਉਹ ਲੈ ਲਿਆ, ਦੋ ਹਜ਼ਾਰ ਤੇ ਲੈ ਲਿਆ, ਮੈਨੂੰ ਕੀ ਪਤਾ ਹੈ।
ਤੂੰ ਐ ਕਰੀ ਬਈ, ਹੁਣ ਤਾਂ ਉਹ ਹੈ ਨਹੀਂਗਾ, ਜਦੋਂ ਆ ਗਿਆ ਤੂੰ ਉਹ ਤੋਂ ਪੈਸੇ ਲੈ ਜੀ।
ਨਹੀਂ, ਮੈਨੂੰ ਦਸ ਪੰਦਰਾਂ ਦਿਨ ਹੋਇਆ ਦੀਦੀ। और मैं उस, तो आप उससे ले लो पैसे, मुझे पैसे चाहिए ना।
ਬਈ ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ ਜਦੋਂ ਮੈਂ ਤੇਥੋਂ ਸਮਾਨ ਹੀ ਨੀ ਲਿਆ? ਜਿਹਨੇ ਲਿਆ ਤੂੰ ਉਹ ਤੋਂ ਲਈ ਫਿਰ ਪੈਸੇ।
ਮੈਨੂੰ ਕੀ ਪਤਾ, ਘਰ ਤਾਂ ਇਹ ਹੈ ਕਿ ਨਾ ਸਰਪੰਚ ਦਾ।
ਬਈ ਘਰ ਤਾਂ ਇਹ ਹੈ, ਫਿਰ ਮੈਂ ਥੋੜੀ ਨਾ ਚੀਜ਼ ਲਈ ਹੈ, ਜਿਹਨੇ ਲਈ ਹੈ ਚੀਜ਼ ਉਹ ਤੋਂ ਪੈਸੇ ਲਈ ਤੂੰ।
ਉਹ ਮੇਰੇ ਮੈਂ ਕੀ ਕਰਾਂ ਹੁਣ ਹੁਣ ਕਿ ਕਿਹੜੇ ਘਰ ਨੂੰ ਪਾਲਾ, ਸਰਪੰਚ ਦਾ ਘਰ ਤਾਂ ਇਹੀ ਹੈਗੇ।
ਮੈਂ ਤੈਨੂੰ ਕਹਿ ਰਹੀ ਆ ਘਰ ਤਾਂ ਇਹੀ ਹੈ, ਜਦੋਂ ਉਹ ਆ ਗਿਆ ਉਹਦੇ ਨਾਲ ਬਹਿ ਕੇ ਗੱਲ ਕਰਕੇ, ਨਾਲੇ ਮੈਂ ਬੈਠੂੰਗੀ ਨਾਲੇ ਤੂੰ ਬੈਠੀ, ਗੱਲ ਕਰਕੇ ਪੈਸੇ ਲੈ ਜੀ।
ਹਾਂਜੀ। ਨਹੀਂ, ਉਹ ਇਤਨਾ ਦਿਨ ਹੋ ਗਿਆ, ਹਾਲੇ ਵੀ ਨਹੀਂ ਆਪਣੇ ਘਰੇ ਚ ਆ ਗਿਆ ਉਹ।
ਮੇਰੀ ਗੱਲ ਸੁਣ, ਆਉਂਦਾ ਤਾਂ ਘਰ ਹੀ ਐ, ਨਹੀਂ ਪਤਾ ਕਿੱਧਰ ਲੰਘ ਜੇ ਉਹ। ਤੂੰ ਮੇਰੀ ਗੱਲ ਸੁਣ, ਘੰਟੇ ਨੂੰ ਆ ਜੀ, ਪੈਸੇ ਲੈ ਜੀ, ਨਾਲੇ ਕੱਫਨ ਦਾ ਕੱਪੜਾ ਲੈ ਆਈ।
ਉਹ ਮੈਨੂੰ ਮੈਨੂੰ ਕਿਤੇ ਹੋਰ ਕਿ ਕਿਹੜੇ ਘਰ ਚ ਪਾ ਲਾ ਹੁਣ ਮੈਂ ਉਹਨੂੰ?
ਆ ਜਾਊਗਾ ਘੰਟੇ ਤੱਕ, ਪੈਸੇ ਲੈ ਜੀ।
ਕਾਂਟੇ ਤੱਕ ਨਹੀਂ ਆ ਜਾਓ, ਮੈਨੂੰ ਪੰਦਰਾਂ ਦਿਨ
ਮੈਨੂੰ ਐਂ ਦੱਸ, ਜਿਹਨੇ ਸੌ ਲਿਆ ਤੇ ਉਹਦਾ ਘਰ ਕਿੱਥੇ ਜੇ?
ਇੱਧਰ ਹੀ ਤੱਕ ਹੀ, ਮੈਨੂੰ ਕੀ ਪਤਾ ਹੈ ਕਿੱਥੇ ਹੈ।
ਅੱਛਾ ਠੀਕ ਹੈ, ਤੂੰ ਮੇਰੀ ਗੱਲ ਸੁਣ, ਫਿਰ ਤੂੰ ਆ ਜੀ ਘੰਟੇ ਤੱਕ, ਉਸੇ ਤੋਂ ਹੀ ਪੈਸੇ ਲੈ ਜੀ।
ਹਾਂ। ਹਾਂਜੀ।
ਵਗ ਜਾ ਇੰਨੇ ਫਿਰ।
ਉਸੇ ਤੋਂ ਪੈਸੇ ਕੀ ਕਰ ਕਹੇ ਜੀ ਲੋਕ ਇੱਥੇ ਪਰਦੇਸਾਂ ਨਾਲ ਕੀ ਕਰੀ ਜਾਂਦਾ, ਨਾਲੇ ਦਿੰਦਾ ਉਧਾਰਾ ਲੈ ਲਿਆ, ਫਿਰ ਪੈਸੇ ਨਹੀਂ ਦਿੰਦਾ ਕੋਈ।
ਹਾਂ
ਅੱਜ ਪੰਦਰਾਂ ਦਿਨ ਹੋ ਗਏ ਐਵੇਂ ਭਾਜੀ ਫਿਰੀ ਜਾਂਦਾ ਇੱਥੇ, ਕੀ ਕਰੀਏ ਹੁਣ, ਕੀ ਕਰੇ ਜੀ ਲੋਕ ਇੱਥੇ ਪੰਜਾਬ 'ਚ। ਫਿਰ ਉਧਾਰਾ ਦੁਬਾਰਾ ਵਾਪਸ ਨਹੀਂ ਜਾਂਦੇ, ਨਾਲੇ ਕਹਿੰਦਾ ਅਸੀਂ ਵੱਡੇ ਸਰਪੰਚ ਹੈਗੇ, ਪਿੰਡ ਦਾ ਸਰਪੰਚ। ਕਿਹੜਾ ਸਰਪੰਚ ਹੋਊਗਾ, ਐਵੇਂ ਜਾ ਉਹਨੇ ਟੋਰ ਮਾਰਾ ਸੀ।
ਅੱਗ ਮਚਾਵਾਂ ਜਾ ਕੇ।
ਬੇ ਸਰਪੰਚਾ, ਨੀ ਸਰਪੰਚ ਨੇ ਸਰਪੰਚ ਦੱਸ ਕਿੱਥੇ ਹੈਗਾ?
ਨੀ ਕੀ ਹੋ ਗਿਆ, ਤੂੰ ਭਖੀ ਭਖਾਈ ਆਉਣੀ ਐ?
ਨੀ ਕੀ ਹੋਣਾਗਾ? ਲੈ ਹਲੇ ਪੁੱਛਦੀ ਆ ਕਿ ਕੀ ਹੋ ਗਿਆ, ਤੈਨੂੰ ਨਹੀਂ ਪਤਾ ਕੀ ਕੁਛ ਆ? ਸਾਡਾ ਤਾਂ ਘਰੇ ਰਾਤ ਦਾ ਕਲੇਸ਼ ਪਵਾ ਰੱਖਿਆ ਕੁੜੇ।
ਓਹੋ ਨੀ ਖੜ ਜਾ ਦੋ ਮਿੰਟ, ਹਾਂ ਤੂੰ ਮੈਨੂੰ ਬਹਿ ਕੇ ਦੱਸ ਗੱਲ।
ਹਾਂ ਅਕਾ ਖਰਚਾ ਸਾਡਾ ਟੁੱਕ ਸੁੱਟਿਆ ਪਿਆ, ਰਾਤ ਦਾ ਕੁੱਟੀ ਜਾਂਦਾ ਮੈਨੂੰ ਆ।
ਓਹੋ ਤੂੰ ਬਹਿ ਕੇ ਕਿਹੜੀ ਗੱਲ ਤੋਂ ਕੁੱਟੀ ਜਾਂਦਾ?
ਮੈਂ ਮੈਂ ਨਹੀਂ ਬੈਠੀ ਹੈਗੀ, ਤੈਨੂੰ ਬੈਠਣ ਦੇ। ਸਰਪੰਚ ਦੱਸ ਕਿੱਥੇ ਆ?
ਨੀ ਉਹ ਤਾਂ ਕੰਮ ਗਿਆ ਬਾਹਰੇ।
ਹਾਂ ਹਾਂ, ਹੁਣ ਉਹ ਕੰਮ ਵੀ ਵਗ ਗਿਆ, ਰਾਤ ਦਾ ਸਾਡੇ ਘਰੇ ਰੰਡੀ ਰੋਣਾ ਪਵਾ ਰੱਖਿਆ ਉਹਨੇ।
ਨੀ ਉਹ ਗਲਤ ਫਹਿਮੀ ਹੋ ਗਈ, ਉਹ ਕੀ ਗੱਲ ਫਿਰ?
ਕਾਹਦੀਆਂ ਗਲਤ ਫਹਿਮੀਆਂ? ਮੇਰੇ ਤਾਂ ਛਿੱਤਰੋਲ ਕਰਾਤੀ। ਮੇਰੀ ਗੱਲ ਸੁਣ ਅੜੀਏ, ਮੇਰੇ ਨਾਲ ਪਤਾ ਕੀ ਕੀਤਾ?
ਹਾਂ
ਪਤਾ ਨਹੀਂ ਤੇਰੇ ਨਾਲ ਲੜ ਕੇ ਗਿਆ, ਪਤਾ ਨਹੀਂ ਸਿੰਦਰ ਨਾਲ ਲੜ ਕੇ, ਕੀ ਪਤਾ ਕਿਹਦੇ ਨਾਲ ਲੜ ਕੇ ਗਿਆ ਕਿ ਹਾਂ।
ਓਏ ਨਾ ਬੋਲੀ ਜਾ ਹੁਣ ਲਥਾ ਲਥਾ ਦੀ।
ਤੇ ਹਾਂ, ਮੇਰੀ ਗੱਲ ਸੁਣ ਲੈ, ਪੜ ਗਏ ਮੇਰੇ ਨਾਲ ਬਣੀਆਂ, ਮੈਂ ਤਾਂ ਬੋਲੂੰ, ਮੈਂ ਤਾਂ ਵਾਇਰਲ ਵੀ ਕਰੂੰ ਹੈ। ਮੇਰੀ ਗੱਲ ਸੁਣ, ਮੇਰੇ ਨਾਲ ਲੜ ਕੇ ਵਗ ਗਿਆ ਨਾ, ਮੈਂ ਤਾਂ ਬੈਂਦੀ ਨਹੀਂ, ਮੈਂ ਤਾਂ ਖੜ ਕੇ ਗੱਲ ਕਰੂੰ, ਮੈਂ ਤਾਂ ਖੜ ਕੇ ਗੱਲ ਕਰੂੰ।
ਕੀ ਗੱਲ? ਆ ਆ ਬਹਿ ਕੇ ਗੱਲ ਕਰ, ਬਹਿ ਜਾ, ਆ ਆ ਬਹਿ ਕੇ, ਬਹਿ ਕੇ, ਹਾਂ ਬਹਿ ਕੇ ਗੱਲ ਕਰ, ਕੀ ਗੱਲ ਕਰਨੀ?
ਹਾਂ, ਮੈਨੂੰ ਕਹਿੰਦਾ ਸਾਡੇ ਘਰੇ ਆ ਗਿਆ, ਤੇ ਸਾਡੇ ਘਰੇ ਆ ਗਿਆ ਜਦੋਂ ਮੈਂ ਹੁਣ ਉਹਨੂੰ ਬਾਂਹ ਫੜ ਕੇ ਥੋੜੀ ਬਾਹਰ ਕੱਢ ਦਿੰਦੀ।
ਹਾਂ ਹਾਂ ਹਾਂ
ਰੋਣ ਲੱਗ ਗਿਆ। ਮੈਂ ਕਿਹਾ ਕਿਤੇ ਤੇਰੇ ਨਾਲ ਲੜਿਆ ਆ, ਮੈਂ ਕਿਹਾ ਚੱਲ ਪਹਿਲਾਂ ਵੀ ਆ ਜਾਂਦਾ, ਹੁਣ ਆ ਗਿਆ। ਨਹੀਂ ਮੈਂ ਤਾਂ ਜੱਫੀ ਪਾ ਕੇ ਬਹਿ ਗਿਆ। ਨਹੀਂ ਮੈਨੂੰ ਕੀ ਪਤਾ ਸੀ ਉਹਦੇ ਦਿਲ 'ਚ ਪਾਪ ਚੱਲਦਾ।
ਨਾ ਤੂੰ ਵੀ ਜੱਫੀਆਂ ਪਾਉਣ ਲੱਗ ਗਈ ਹੈ ਹੁਣ ਉਹਨੂੰ।
ਨਿਚਲੀ ਬੈਠੀ ਰਹਿ ਕੇ ਮੈਂ ਜੱਫੀਆਂ ਪਾਉਂਦੀ ਫਿਰਦੀ ਆ। ਨਾਲੇ ਮੇਰੀ ਗੱਲ ਸੁਣ ਪੜ ਗਿਆ, ਮੈਂ ਤੈਨੂੰ ਦੱਸੀ ਤਾਂ ਜਾਂਦੀ ਆ, ਮੈਨੂੰ ਤਰਸ ਆਗਾ। ਚੱਲ ਵੀ ਮਾਇਆ, ਚੱਲ ਪਹਿਲਾਂ ਵੀ ਆਈਆਂ, ਛੋਟਾ ਮੈਂ ਇੱਥੋਂ, ਮੈਂ ਤਾਂ ਕੋਲੇ ਜੇ ਲਾ ਲਿਆ, ਮੈਨੂੰ ਕੀ ਪਤਾ ਸੀ ਚੰਤਰਾ ਸਾਡੇ ਮੇਰੇ ਘਰ ਵਾਲਾ ਆ ਗਿਆ।
ਨਾ ਮੈਂ
ਨੀ ਆ ਚਿੱਟੜ ਬਣ ਗਿਆ ਮੈਨੂੰ।
ਚੁੱਪ ਕਰ ਤੂੰ। ਨਾ ਮੇਰੀ ਗੱਲ ਸੁਣ, ਮੈਨੂੰ ਐਂ ਦੱਸ ਵੀ ਤੈਨੂੰ ਕਿਉਂ ਤੇਰੇ ਘਰ ਵਾਲੇ ਨੇ ਕਿਉਂ ਕੁੱਟਿਆ?
ਕਹਿੰਦਾ ਉਹਨੂੰ ਜੱਫੀ ਪਾਈ ਖੜੀ ਸੀ, ਮੈਨੂੰ ਕੀ ਲੋੜ ਆ?
ਉਹਨੂੰ ਕਿਵੇਂ ਪਤਾ ਲੱਗ ਗਿਆ?
ਹਾਂ, ਸਾਡੇ ਘਰੇ ਆ ਗਿਆ। ਹੈਂ, ਇਹਨੂੰ ਸ਼ਰਮ ਨਹੀਂ ਆਉਂਦੀ ਸੀ ਚੌਰੇ ਨੂੰ, ਸਾਡੇ ਘਰੇ ਵੱਜਿਆ। ਹੋਰ ਕਿਹਨੂੰ ਘਰ ਨੀ, ਛਿੰਦਰ ਕੋਲੇ ਵਗ ਜਾਂਦਾ ਹੈ, ਉਹਦੇ ਦੀਪੋ ਕੋਲੇ ਵਗ ਜਾਂਦਾ।
ਨੀ ਤੂੰ ਕਿਉਂ ਕਿਹੜੀ ਦੀਪੋ?
ਹਾਂ ਹਾਂ, ਪਤੀ ਹੈਗਾ ਤੈਨੂੰ।
ਨੀ
ਹਾਂ,
ਨੀ ਸ਼ੌਲਾ ਵਾਲਾ ਵੀ ਆਇਆ ਤੇ ਉਹ ਵੀ ਦੀਪੋ ਦੀਪੋ ਕਰੀ ਗਿਆ। ਮੈਨੂੰ ਗੱਲ ਦੱਸ ਅੱਜ।
ਮੈਂ ਕੋ ਦੱਸਾਂ ਹੁਣ ਤੈਨੂੰ ਪਤੀ ਹੈ ਗੱਲਾਂ ਦਾ, ਗੱਲਾਂ ਚ ਬਥੇਰੀਆਂ ਗੱਲਾਂ।
ਮੈਨੂੰ ਗੱਲ ਦਾ ਨਹੀਂ ਪਤਾ, ਮੈਨੂੰ ਗੱਲ ਦੱਸ।
ਨਹੀਂ ਮੇਰੇ ਤਾਂ ਘਰੇ ਚਿੱਤਰ ਪਵਾ ਕੇ ਧਰਤੇ ਚੰਦਰ ਨੇ, ਹੁਣ ਕਿੱਥੇ ਹੈਗਾ?
ਮੈਨੂੰ ਕੀ ਪਤਾ, ਤੂੰ ਮੈਨੂੰ ਦੀਪੀ ਵਾਲੀ ਗੱਲ ਦੱਸ।
ਮੈਨੂੰ ਨਹੀਂ ਪਤਾ ਦੀਪੀਆਂ ਦੂਪੀਆਂ ਦੀਆਂ ਗੱਲਾਂ ਦਾ।
ਜੇ ਮੈਨੂੰ ਭੈਣ ਮੰਨਦੀ ਹੈ ਤਾਂ ਦੀਪੀ ਵਾਲੀ ਗੱਲ ਦੱਸ।
ਹਾਂ, ਸਾਡੇ ਤਾਂ ਘਰਾਂ ਟੁੱਕ ਸੁੱਟਿਆ ਪਿਆ। ਮੈਨੂੰ ਮਿਹਣੇ ਦਿੰਦਾ, ਕਹਿੰਦਾ ਸੌਦਾ ਡਗਿਆ ਲਾ ਤੂੰ ਕਿਉਂ ਮੈਂ ਉਹੀ ਤੁਰੀ ਫਿਰਦੀ ਆਂ ਕੁੜੇ। ਹਾਂ,
ਨਹੀਂ ਤੂੰ ਮੈਨੂੰ ਦੀਪੀ ਵਾਲੀ ਗੱਲ ਦੱਸ ਕੇ ਜਾ ਅੱਜ ਤਾਂ।
ਕੋਈ ਦੀਪੀ ਦੂਪੀ ਦਾ ਨੀ ਮੈਨੂੰ ਪਤਾ। ਸੌਲ ਬਥੇਰੇ ਉਹ ਕੀ ਕਰਨੀ ਦੀਪੀ ਨੂੰ, ਸਿੰਦਰ ਨੂੰ ਇਹ ਸੌਲ ਦਬਾਉਂਦਾ, ਦੀਪੀ ਨੂੰ ਇਹ ਸੌਲ ਦਬਾਉਂਦਾ, ਹੋਰ ਤਿੰਨ ਚਾਰ ਜਣੀਆਂ ਬਾਹਰ ਹੋਰ ਪੱਟ ਰੱਖੀਆਂ ਉਹਨੇ ਕਿ ਘੱਟ ਕਾ ਲੈ ਕੇ ਦੇ ਰੱਖਿਆ ਗੱਡੀ, ਤੈਨੂੰ ਕੀ ਪਤਾ ਲੱਗਦਾਗਾ? ਹੁਣ ਮੈਨੂੰ ਐ ਦੱਸ ਦੇ ਸਰਪੰਚ ਕਿੱਥੇ ਹੈਗਾ? ਹਾਂ, ਰੋਣ ਮੰਡ ਗਿਆ ਆਪ ਹੀ, ਮੇਰਾ ਤਾਂ ਟੁੱਕ ਸੁੱਟਾ ਪਿਆਗਾ। ਮੈਥੋਂ ਨੀ ਸਾਡੇ ਰੋਜ਼ ਦੇ ਜਲੂਸ ਦੇਖੇ ਜਾਂਦੇ।
ਮੇਰੀ ਗੱਲ ਸੁਣ ਕੇ ਜਾ, ਜਾਂ ਤਾਂ ਹੁਣ ਮੈਨੂੰ ਗੱਲ ਦੱਸ ਜਾ, ਨਹੀਂ ਮੈਂ ਤਲਾਕ ਦਊ।
ਦੇ ਦੇ ਤਲਾਕ, ਮੇਰਾ ਵੀ ਤਾਂ ਤਲਾਕ ਕਰਾਈ ਰੱਖਿਆ, ਤੂੰ ਦੇ ਦੇ ਤਲਾਕ। ਹਾਂ
ਫਿਰ ਮੈਂ ਕਿਹੜਾ ਕਹਿ ਕੇ ਕਰਵਾਇਆ ਅੜੀਏ?
ਹਾਂ, ਫਿਰ ਸਾਡੇ ਘਰ ਕੀ ਟਿੰਡੀਆਂ ਲੈਣ ਗਿਆ ਸੀ?
ਫਿਰ ਫਿਰ ਤੂੰ ਅਗਲੇ ਨੂੰ ਉਹਦੀ ਬਾਹਰ ਚ ਮੋੜ ਦਿਆ ਕਰ, ਤੂੰ ਕਿ ਬਾਹਰ ਚ ਭੱਗ ਜਾ? ਉਹਨੂੰ ਕਹਿਣੀ ਆ ਵੀ ਭੱਗ ਜਾ।
ਮੈਨੂੰ ਕੀ ਪਤਾ ਸੀ ਮੈਂ ਐਡਾ ਵੱਡਾ ਬੰਦਾ, ਮੈਂ ਉਹਦੀ ਬਾਂਹ ਫੜ ਕੇ ਬਾਹਰ ਕਿਵੇਂ ਕੱਢ ਦਿੰਦੀ। ਹਾਂ ਹਾਂ
ਫਿਰ ਤੇਰੇ ਘਰ ਵਾਲੇ ਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਕੁੱਟਿਆ, ਉਹਦੀ ਲੱਤ ਬਾਂਹ ਤੋੜ ਦਿੰਦਾ।
ਹਾਂ, ਕੋਈ ਨਾ ਘਰ ਵਾਲੇ ਦੀ ਮੈਂ ਕਿੱਧਰ ਜਾਵਾਂ, ਮੈਨੂੰ ਕੀ ਪਤਾ ਸੀ ਕਲ ਮੂੰਹ ਐਡਾ ਕਲੇਸ਼ ਪਵਾਊਗਾ ਸਾਡੇ ਘਰੇ।
ਕੋਈ ਨੀ, ਕੋਈ ਨਹੀਂ, ਮੈਂ ਆਪੇ ਗੱਲ
ਮੰਚਣੀਆਂ ਅੱਜ ਮੈਨੂੰ
ਆ ਬੈਠੀ ਐ, ਖੜ ਜਾ, ਤੈਨੂੰ ਮੈਂ ਦੱਸਦਾ।
ਕਰੂੰਗੀ। ਕੋਈ ਨਹੀਂ, ਮੈਂ ਆਪੇ ਗੱਲ ਕਰੂੰਗੀ, ਤੂੰ ਕਿਉਂ ਡਰ?
ਬੇ ਬੇ ਮੈਂ ਕੀ ਕਹਿਤਾ ਕੰਜਰਾ ਨਹੀਂ ਹੋ ਜਾ
ਤੇਰੀ ਕੀ ਪਰਾਂ ਹੋ ਜਾ, ਪਰਾਂ ਹੋ
ਮੇਰੀ ਗੱਲ
ਸਰਪੰਚ ਨਹੀਂ ਅੱਗੇ।
ਜਾ ਸਰਪੰਚ, ਪਰਾਂ ਹੋ ਜਾ, ਹੁਣ ਨਹੀਂ ਛੱਡਦਾ ਮੈਂ ਵੱਡੂ।
ਕੀ ਆ ਗਿਆ? ਮੇਰੀ ਗੱਲ ਗੱਲ ਤਾਂ ਸੁਣ ਲੈ।
ਬੇ ਛੱਡ ਦੇ ਕੰਜਰਾ,
ਕੀ ਗੱਲ ਆ, ਕੀ ਗੱਲ ਆ ਦੱਸ।
ਗੱਲ ਕੀ ਹੋਈ ਪਹਿਲਾਂ ਮੈਨੂੰ ਗੱਲ ਦੱਸ।
ਹਾਂ, ਗੱਲ ਕੀ ਹੋਣੀ ਐ, ਰਾਤ ਦੀ ਗੱਲ ਐ, ਸਰਪੰਚ ਨਾਲ ਜੱਫਾ ਜੱਫੀ ਹੋਈ ਬੈਠੀ ਸੀ।
ਹਾਂ ਗੱਲ ਹਾਂ ਵੇ ਭਾਈ ਤੈਨੂੰ ਹੀ
ਮੈਂ ਮੈਨੂੰ ਕੀ ਲੋੜ ਆ?
ਉਹੀ ਕਿਉਂ ਲੱਗਿਆ?
ਲੱਗਿਆ ਹੋਣਾ।
ਖੜ ਜਾ, ਇਹਨੂੰ ਮੈਂ ਤਾਂ
ਮੈਂ ਛੱਡ ਦੇ ਕੰਜਰਾ, ਮੈਨੂੰ ਕੀ ਲੋੜ ਆ?
ਵੇ ਭਾਈ ਮੇਰੀ ਗੱਲ ਤਾਂ ਸੁਣ ਲੈ, ਤੂੰ ਹੀ ਉਹਦੇ ਪਿੱਛੇ ਪਈ ਜਾਣਾ।
ਮੈਂ ਵੱਡੂ ਇਹਨੂੰ। ਹਾਂ,
ਮੇਰੀ ਗੱਲ ਸੁਣ, ਇੱਥੇ ਬਹਿ ਜਾ, ਉਹਨੂੰ ਆ ਜਾਂਦੇ ਪਾਉ ਨਾਲ ਗੱਲ ਕਰਦੇ ਆ।
ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕਰਨੀ, ਸਾਰਾ ਨੁਕਸ ਇਸੇ ਚ ਐਵੇਂ ਬਗਾਨਾ ਬੰਦਾ ਕਿਵੇਂ ਆ ਜਾਊਗਾ ਘਰੇ?
ਮੈਂ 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 ਕੀ ਕਹਿ,
ਪਰਾਂ ਹੋ ਜਾ ਤੂੰ, ਮੈਂ ਲੱਤਾਂ ਵੱਢੂ ਇਹਦੀਆਂ।
ਮੇਰੀ ਗੱਲ ਸੁਣ ਵੇ, ਉਹੀ ਚਾਂਬਲੇ ਫਿਰਦਾ ਪਊਆ ਲਾ ਕੇ, ਬੈਠ ਨੀ ਤੂੰ ਉਰੇ। ਉਹੀ ਮਾਰਨ ਤੱਕ ਜਾਈ ਜਾਂਦਾ, ਕਹਿੰਦੀ ਮੈਨੂੰ ਪਹਿਲਾਂ ਇੰਨਾ ਕੁੱਟਿਆ ਇਹਨੇ।
ਰਾਤ ਸਾਰੀ ਰਾਤ ਕੁੱਟੀ ਗਿਆ।
ਬਚ ਗਈ ਇਹ ਰਾਤ ਵੀ, ਨੁਕਸ ਸਾਰਾ ਇਸੇ ਚ ਹੈ।
ਤੂੰ ਬਾਹਰ ਆਪਦੇ ਘਰੇ, ਤੂੰ ਬਾਹਰ ਜਾ, ਬਾਹਰ ਜਾ, ਮੈਂ ਬੁਲਾਉਣੀ ਆ ਪੁਲਿਸ ਨੂੰ।
ਆਈ ਤੂੰ ਘਰੇ, ਲੱਤਾਂ ਵੱਢੂ ਤੇਰੀਆਂ।
ਦੇਖ ਲੈ ਸਰਪੰਚ ਨੀ, ਆ ਹਾਲ ਆ ਇਹਦਾ। ਹਾਂ, ਤੁਹਾਡੇ ਸਰਪੰਚ ਨੇ ਕੰਜਰ ਨੇ ਕਲੇਸ਼ ਪਵਾਇਆ ਉਹਨੇ।
ਨਹੀਂ, ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ ਹੈਗਾ, ਤੈਨੂੰ ਡਰਾਉਂਦਾ ਹੈਗਾ।
ਹਾਂ ਹਾਂ, ਡਰਾਉਂਦਾ ਲੈ, ਤੈਨੂੰ ਲੱਗਦਾ ਡਰਾਉਂਦਾ, ਕੁੱਟਣ ਮੰਡ ਜਾਂਦਾ, ਮੈਨੂੰ ਪਤਾ ਤੇਰੇ ਵਰਗੇ ਛਡਾਉਣ ਵੀ ਨਹੀਂ ਜਾਂਦੀ।
ਡਰਦਿਆਂ ਤੋਂ ਡਰ ਤੇਥੋਂ ਨਹੀਂ ਸਰਦਾ ਕੁਛ।
ਹਾਂ, ਇੱਥੋਂ ਨਹੀਂ ਸਰਦਾ ਨਾਲੇ ਹੋਰ।
ਦੋ ਮਾਰਦੀ ਆਪੀ ਭ- ਭੱਜਿਆ ਫਿਰਦਾ।
ਹੁਣ ਤੂੰ ਸਰਪੰਚ ਦੱਸ ਕਿੱਥੇ ਹੈਗਾ?
ਉਹ ਤਾਂ ਸਵੇਰੇ ਕਹਿੰਦਾ ਮੈਂ ਕਿਸੇ ਦੇ ਮਹੂਰਤ ਮਹਾਰਤ ਤੇ ਜਾਣਾ, ਉੱਥੇ ਗਿਆ ਹੋਇਆ ਗਾ।
ਹਾਂ, ਉਹਦੇ ਮਹੂਰਤ ਮੈਂ ਕਰਾਉਂ, ਉਹਨੂੰ ਆਉਣ ਦੇ ਤਾਂ ਸਹੀ। ਹਾਂ, ਕੋਈ ਗੱਲ ਨਹੀਂ, ਮੇਰਾ ਵੀ ਫਿਰ ਬਲੱਡ ਪ੍ਰੈਸ਼ਰ ਵਧਿਆ ਪਿਆ, ਹੁਣ ਤਾਂ ਵਾਇਰਲ ਹੋਣਗੀਆਂ ਗੱਲਾਂ।
ਨਹੀਂ, ਮੈਨੂੰ ਕਿ ਵਿੱਚ ਘੜੀਸਦੇ ਹੁੰਨੇ ਤੁਸੀਂ, ਗੱਲ ਸਿੱਧੀ ਉਹਦੇ ਨਾਲ ਕਰੋ ਤੁਸੀਂ ਗੱਲ।
ਹਾਂ, ਹੁਣ ਤਾਂ ਵਾਇਰਲ ਹੋਣਗੀਆਂ ਗੱਲਾਂ। ਹਾਂ, ਹੁਣ ਤਾਂ ਵਾਇਰਲ ਹੋਣਗੀਆਂ।
ਇੱਕ ਤਾਂ ਤੈਨੂੰ ਬਚਾਇਆ, ਉੱਤੋਂ ਮੈਨੂੰ ਤੂੰ ਉਹ ਕਰੀ ਜਾਨੀ ਹੈਗੀ।
ਹਾਂ, ਬਚਾਉਣ ਨੂੰ ਮੈਂ ਪੰਜਾਹ ਵਾਰੀ ਬਚਾਤੀ, ਤੂੰ ਅੱਜ ਪਹਿਲੀ ਵਾਰ ਬਚਾ ਕੇ ਮੇਰੇ ਤੇ ਆਸਾਨ ਕਰੀ ਜਾਨੀ ਆ।
ਫਿਰ ਮੇਰੀ ਗੱਲ ਸੁਣ, ਜਿਹੜੀ ਗੱਲ ਕਰਨੀ ਤੂੰ ਉਹਦੇ ਨਾਲ ਕਰੀ, ਰੌਲਾ ਨਾ ਪਾ, ਜਾ ਕੇ ਉਹਨੂੰ ਰੋਟੀ ਰੂਟੀ ਦੇ ਦੇ।
ਹਾਂ, ਗੁਲਗੁਲੇ ਨਾ ਮੈਂ ਤਾਂ ਕਿਤੇ ਹੋਰ ਥੱਪ ਕੇ ਦੇ ਦਾਂ। ਹਾਂ, ਉਹਨੂੰ ਆਧਾਰ ਕਾਰਡ ਚੱਕ ਦੇ, ਮੈਂ ਤਾਂ ਪੇਕੀ ਜਾਨੀ ਆ, ਮੈਨੂੰ ਨੀ ਲੋੜ ਹੈਗੀ ਇਹੋ ਜਿਹੇ ਬੰਦੇ ਦੀ।
ਬਾਗ ਵੀ ਤੁਹਾਡੇ ਤਾਂ ਇਹੀ ਸਿਆਪੇ ਰਹਿੰਦੇ ਨੇ, ਉਹ ਵਗ ਜਾਂਦੇ ਕਦੇ ਉਹ ਵਗ ਜਾਂਦੇ ਝੁੱਗੂ ਚੱਕ ਕੇ।
ਹਾਂ, ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਆ ਤੁਹਾਡੇ। ਆ ਗਿਆ ਕੰਜਰ ਸਰਪੰਚ। ਬੇ ਕੰਜਰਾ, ਤੈਂ ਸਾਡੇ ਘਰੇ ਰਾਤ ਕਲੇਸ਼ ਕਰਾ ਕੇ ਧਰਤਾ,
ਉਹ ਮੇਰੀ ਗ- ਉਹ ਹੈਲੋ, ਮੇਰੀ ਗੱਲ ਸੁਣ ਲੈ।
ਤੈਂ ਸਾਡੇ ਘਰੇ ਕਲੇਸ਼ ਕਰਾਇਆ।
ਮੈਨੂੰ ਆਬਾ ਤਬਾ ਬੋਲਦੀਆਂ, ਛੱਬੀ ਦਾ ਪਰਚਾ ਹੋਊ ਤੇਰੇ ਤੇ।
ਵੇ ਤੇਰੇ ਤੇ ਪਤਾ ਨਹੀਂ ਕਿਹੜੇ ਕਿਹੜੇ ਹੋਣਗੇ।
ਕਰ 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 ਗੱਲ ਕਰ ਤੂੰ।
ਹਾਂ
ਉਹ ਮੇਰੀ ਗੱਲ ਸੁਣ ਲੈ, ਆਬਾ ਤਬਾ ਨਹੀਂ ਬੋਲਦੇ ਹੁੰਦੇ ਮੇਰੇ ਨਾਲ।
ਹਾਂ, ਵੇ ਤੇਰੇ ਤੇ ਪਤਾ ਨਹੀਂ ਕਿਹੜੇ ਕਿਹੜੇ ਹੋਣਗੇ, ਤੇਰੇ ਕਰਕੇ ਕਲੇਸ਼ ਪਿਆ।
ਉਹ ਆ ਗਿਆ, ਉਹ ਆ ਗਿਆ, ਉਹ ਆ- ਉਹ ਮਾਰ ਨਾ ਬਈ, ਉਹ ਨਾ ਮਾਰੀ ਨਾ, ਮਾਰੀ ਨਾ, ਮਾਰੀ ਨਾ, ਉਹ ਕੋਈ ਨਾ, ਉਹ ਨਾ ਮਾਰੀ ਨਾ, ਉਹ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ, ਫੜ ਲਾ ਕਹੀਂ, ਫੜ ਲਾ ਕਹੀਂ, ਉਹ ਚੱਲ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ ਤੂੰ, ਉਹ ਰਹਿਣ ਦੇ ਬਾਈ, ਰਹਿਣ ਦੇ, ਰਹਿਣ ਦੇ, ਰਹਿਣ ਦੇ ਬਾਈ, ਰਹਿਣ ਦੇ।
ਮੈਂ ਛੱਡ ਦੇ, ਮੈਂ ਛੱਡ ਦੇ, ਛੱਡ ਦੇ, ਛੱਡ ਦੇ ਮੈਨੂੰ। ਚੜਾ ਲਾ ਸਰਪੰਚ ਨੀ ਐ।
ਮਾਰ ਮਾਰ ਮਾਰ, ਮੇਰੇ ਸਰ ਚ ਮਾਰ। ਉਹ ਰਹਿਣ ਦੇ ਬਾਈ, ਰਹਿਣ ਦੇ, ਉਹ ਰਹਿਣ ਦੇ, ਉਹ ਰਹਿਣ ਦੇ ਯਾਰ, ਕਾਹਨੂੰ ਮਰੀ ਜਾਂਦਾ ਯਾਰ ਤੂੰ,
ਖੜ ਜਾ ਮਰਨਾ। ਉਹ ਕਾਹਨੂੰ ਯਾਰ, ਇਹ ਲੋਟ ਨਹੀਂ ਆਉਂਦੀ।
ਆ ਦੇ ਆ ਕੰਜਰ ਆ,
ਗੱਲ ਆ ਕੋਈ ਯਾਰ। ਉਹ ਰਹਿਣ ਦੇ, ਚਲੋ ਚੱਲ, ਬਹੁਤ ਹੋ ਗਈ, ਉਹ ਬਹੁਤ ਹੋ ਗਈ, ਭਜਾ ਪਰਾਂ ਨੂੰ, ਭਜਾ, ਭਜਾ ਦੇ ਪਰਾਂ ਇਹਨੂੰ।
ਉਹ ਨਹੀਂ ਸਰਪੰਚਾ, ਤੂੰ ਮੇਰੇ ਖੂਨ ਨੂੰ ਜਾਣਦਾ ਨਹੀਂ, ਮੇਰੇ ਬਲੱਡ ਨੂੰ।
ਕੋਈ ਨਾ, ਕੋਈ ਨਾ, ਨਾ ਮਾਰੀ, ਨਾ ਮਾਰੀ।
ਹਾਂ, ਮੈਂ ਮੈਂ ਤਾਂ ਤੇਰੇ ਕਰਕੇ ਹੋਇਆ ਸਾਰਾ ਕੁਝ।
ਓਏ ਕੁਛ ਨਹੀਂ ਹੋਇਆ,
ਹਾਂ,
ਵੇ ਤੂੰ ਜਾਣਾ ਕਿ ਸਾਡੇ ਘਰੇ,
ਉਹ ਖ- ਖੜ, ਉਹ ਮਾਰ ਲੈਣ ਦੇ, ਦੋ ਦੋ ਮਾਰ ਲੈਣ ਦੇ, ਉਹ ਮਾਰ, ਮਾਰ ਲਾ
ਖੜ ਜਾ।
ਛੱਡ ਦੇ।
ਬਾਈ, ਮਾਰ ਲਾ, ਲਾ, ਓ ਜਾ ਭੱਜ, ਉਹ ਨਾ ਚੱਲ ਯਾਰ, ਉਹ ਨਾ ਮਾਰਦੇ ਨਹੀਂ ਹੁੰਦੇ, ਮਾਰਦੇ ਨਹੀਂ ਹੁੰਦੇ।
ਆਏ
ਓਹੋ, ਉਹ ਕਿ ਲੈ, ਮੈਂ ਥੋੜੂ ਕਟਾਉਣਾ, ਇਹ ਤਾਂ ਕਰਤੂਤਾਂ ਤੋਂ ਕੁੱਟ ਖਾਂਦੀ ਹੈ।
ਜਾਨ ਜਾਨ ਕਟਾਈ ਜਾਂਦਾਗਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਮੇਰੀ ਗੱਲ ਸੁਣ, ਉਹ ਚੱਕਿਆ ਰੱਖਿਆ ਪਰਾਂ, ਪੁ- ਪੁਲਿਸ ਨਾ ਆ ਜੇ ਕਿਤੇ ਹੋਰ ਸਿਆਪਾ ਪੈ ਜੇ।
ਮੋਹੋ
ਜਾ ਤੇਰਾ ਤੇਰਾ ਤੇਰੇ ਤੇਰੇ ਕਿਉਂ ਹੋਰ ਲੈ ਪੰਗੇ ਮੇਰੇ ਨਾਲ, ਹੋਰ ਲੈ।
ਹਾਏ। ਹਾਂ ਵੇ ਕੰਜਰਾ, ਮੈਨੂੰ ਪਤਾ ਵੀ ਤੇਰੀ ਸਿਆਸਤ ਆ, ਤੂੰ ਸਿਆਸਤ ਖੇਡੇ ਨਾ, ਹੁਣ ਤੇਰੇ ਨਾਲ ਦੇਖੀ ਕਿਹੜੀ ਸਿਆਸਤ ਖੇਡੀ ਜਾਊ।
ਸਵਾਦ ਹੀ ਆ ਗਿਆ, ਸਵਾਦ।
ਹਾਂ, ਤੈਨੂੰ ਤਾਂ ਅਗਰ ਸਵਾਦ ਮਰਨਿਆ, ਕੋਈ ਗੱਲ ਨਹੀਂ।
ਵਾ- ਮੈਂ ਸਰਪੰਚ ਨਹੀਂ ਹੈ।
ਹਾਂ ਹਾਂ
ਕਿਉਂ ਆ ਗਿਆ ਸਵਾਦ? ਹੁਣ ਨਹੀਂ ਮੇਰੇ ਨਾਲ ਪੰਗੇ, ਜਿੱਥੇ ਕਿਤੇ ਅੜੇਂਗੀ ਨਾ, ਹੁਣ ਤੈਨੂੰ ਐਂ ਫਸਾਊਂ ਮੈਂ।
ਬੇ ਕੁਛ ਮਰਜ਼ੀ ਕਰ ਲਈ ਬੇ, ਮੈਂ ਨਹੀਂ ਬਿੰਦਰੀ ਨਹੀਂ ਹਰਦੀ, ਬਿੰਦਰੀ ਨਾ ਹਰੀ ਆ ਨਾ ਹਰੂਗੀ। ਤੇ ਹੁਣ ਦੇਖੀ ਤੇਰੇ ਨਾਲ ਕੀ ਬਣ ਗਿਆ। ਵਾਇਰਲ ਹੋਣਗੀਆਂ ਗੱਲਾਂ, ਵਾਇਰਲ। ਹਾਂ, ਵਾਇਰਲ ਨਹੀਂ ਹੋਣਗੀਆਂ।
ਵਾਇਰਲ ਹੋਣੀ।
ਵਾਇਰਲ ਕਰੂਗੀ ਇਹ। ਹੋ ਮੱਥੇ ਤੇ ਚਮਕਣ ਬਾਲ ਮੇਰੀ ਭੋਲੀ ਦੇ।
ਨਾ ਹੁਣ ਭੋਲੀ ਕੌਣ ਹੈਗੀ?
ਓਹੋ, ਉਹ ਤੈਨੂੰ ਕਿਹਾ ਪਿਆਰ ਨਾਲ ਜਾਨੇ ਮਨ।
ਬੇ ਤੂੰ ਰਹਿਣ ਦੇ ਕਰ, ਰਹਿਣ ਦੇ ਕਰ। ਨਾ ਉਹਨਾਂ ਦੇ ਘਰੇ ਰਾਤ ਕੀ ਕਰਨ ਗਿਆ ਸੀ? ਜੱਫੀਆਂ ਪਾਈਆਂ ਨੇ ਜਾ ਕੇ।
ਓਏ ਉਹੀ ਬਣਾਤਾ ਤੈਨੂੰ, ਉਹ ਤਾਂ ਚੁਗਲਖੋਰ ਆ, ਕੁਛ ਵੀ ਨਾ ਲਾ ਸਕਦੀ ਆ।
ਰਹਿਣ ਦਿਆ ਕਰ। ਫਿਰ ਉਹਦੇ ਘਰ ਵਾਲੇ ਨੂੰ ਕਿਉਂ ਕੁੱਟਦਾ ਤੀ?
ਓਏ ਉਹ ਤਾਂ ਹਰੇਕ ਦੇ ਘਰੇ ਚੁਗਲੀ ਕਰਤੀ, ਉਹ ਕਰਤਾ ਬਸ ਤਾਂ ਲਾਉਂਦਾ ਸੀ। ਨਹੀਂ ਫਿਰ ਉਹ ਮੈਨੂੰ ਨਾ ਕੁਛ ਕਹਿੰਦਾ ਜੇ ਮੈਂ ਕੁਛ ਕੀਤਾ ਹੁੰਦਾ।
ਇਹ ਵੀ ਆ ਹਨਾ।
ਹਾਂ, ਦਿਮਾਗ ਤੋਂ ਕੰਮ ਲੈ, ਦਿਮਾਗ ਤੋਂ।
ਹਾਂ ਚਲੋ ਉਹ ਤਾਂ ਠੀਕ ਆ। ਫਿਰ ਮੈਨੂੰ ਇੱਕ ਗੱਲ ਦੱਸ, ਕਸ਼ਮੀਰੀ ਆਇਆ ਸੀ, ਸੌਲ ਕਿਹਨੂੰ ਦਵਾਇਆ ਸੀ?
ਹੈਂ
ਉਹ ਪੰਦਰਾਂ ਸੌ ਰੁਪਇਆ ਮੰਗਦਾ ਸੀ। ਪੰਦਰਾਂ ਸੌ?
ਓਏ ਆ ਕਿਹਦਾ ਫੋਨ ਆ ਗਿਆ ਯਾਰ?
ਫੋਨ ਨਹੀਂ, ਤੂੰ ਮੈਨੂੰ ਗੱਲ ਦੱਸ।
ਖੜ ਜਾ ਇੱਕ ਮਿੰਟ ਗੱਲ। ਹੈਲੋ, ਹੈਂ? ਓਹੋ, ਸੋਡਾ ਨਹੀਂ ਜੱਬ ਲੋਟ ਆਉਂਦਾ ਯਾਰ। ਓ ਯਾਰ ਇੱਕ ਦੂਜੇ ਨੂੰ ਮਾਰ ਦੋ ਪਰ ਮੈਥੋਂ ਨਹੀਂ ਆਈਦਾ। ਉਹ ਸਰਪੰਚ ਤਾਂ ਹੈਗਾ। ਚੱਲ ਠੀਕ ਆ। ਉਹ ਯਾਰ ਹੁਣ ਲੜ ਪਏ, ਚੰਗਾ ਮੈਂ ਸਮਝੌਤਾ ਕਰਾਇਆ ਮੈਂ।
ਤੂੰ ਮੈਨੂੰ ਦੱਸ ਕੇ ਜਾ ਸੌਲ ਕਿਹਦਾ ਤੀ?
ਉਹ ਮੇਰੀ ਗੱਲ ਸੁਣ, ਫੇਰ ਆਉਣਾ।
ਬੇ ਦੱਸ ਜਾ।
ਚੱਲ ਯਾਰ ਲੇਟ ਹੋ ਗਏ ਭੋਗ ਤੇ, ਤੈਂ ਵੀ ਜਾਣਾ ਹੋਣਾ।
ਉਹ ਹੋਰ ਯਾਰ ਮੈਂਬਰ, ਹੋਰ ਜਾਨਾ ਮੈਂ ਵੀ ਯਾਰ।
ਚਲੋ
ਚੱਲ ਠੀਕ ਹੈ ਮੈਂਬਰਾ, ਫਿਰ ਚੱਲਦਾ ਫਿਰ ਮੈਂ। ਹੈਂ,
ਠੀਕ ਹੈ, ਠੀਕ।
ਉਹ ਮੁਲਾਜ਼ਮ ਸਾਹਿਬ, ਔਰ ਸਤਿ ਸ੍ਰੀ ਅਕਾਲ ਮੈਂਬਰ ਸਾਹਿਬ,
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ। ਸਤਿ
ਸਤਿ ਸ਼੍ਰੀ
ਹੋਰ
ਸ੍ਰੀ ਅਕਾਲ ਬਿੰਦਰੀ।
ਅਕਾਲ।
ਠੀਕ ਆ?
ਠੀਕ ਠਾਕ, ਵਧੀਆ।
ਵਧੀਆ ਵਧੀਆ ਬਿੰਦਰੀ।
ਉਹ ਦੇਖ ਲੈ ਸਰਪੰਚ ਦੀਆਂ ਕਰਤੂਤਾਂ ਮੈਂਬਰ ਸਾਹਿਬ, ਮੈਨੂੰ ਪਤਾ ਰਾਤ ਮੈਂ ਕਿਵੇਂ ਕੱਟੀ ਆ। ਸਾਰੀ ਰਾਤ ਮੇਰੇ ਘਰ ਵਾਲਾ ਮੈਨੂੰ ਕੁੱਟੀ ਗਿਆ ਇਹ ਸਰਪੰਚ ਦੀ ਕਰਤੂਤ ਦੀ ਵਜ੍ਹਾ ਨਾਲ।
ਕੀ ਗੱਲ ਕੀ ਹੋ ਗਈ?
ਆ ਸਰਪੰਚ ਸਾਡੇ ਘਰੇ ਵਗ ਗਿਆ। ਹੁਣ ਮੇਰੀ ਗੱਲ ਸੁਣ ਮੈਂਬਰਾ, ਜੇ ਕੋਈ ਬੰਦਾ ਕ ਬੰਦਾ ਆਊਗਾ, ਤੁਸੀਂ ਆਪ ਹੀ ਦੇਖ ਲਓ, ਮੇਰੇ ਘਰੇ ਜਾਉਂਗੇ, ਮੈਂ ਤੁਹਾਨੂੰ ਘਰੋਂ ਥੋੜੀ ਵੜ ਕੇ ਬਾਹਰ ਕੱਢ ਦੂੰ।
ਅੱਛਾ, ਹਾਂ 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 ਹਾਂ,
ਤੇ ਇਹ ਸਾਡੇ ਘਰੇ ਵਗ ਗਿਆ, ਰਾਤ ਲੜਾਈ ਲੁੜੀ ਇਹ ਪਤਾ ਨਹੀਂ ਇਹਦੀ ਕਿਹਦੇ ਨਾਲ ਹੋਈ ਆ, ਰੋਣ ਲੱਗ ਗਿਆ।
ਆਹੋ
ਮੇਰੇ ਘਰ ਵਾਲਾ ਪਹਿਲਾਂ ਤਾਂ ਲੇਟ ਆਉਂਦਾ, ਕੁਦਰਤੀ ਰਾਤ ਸੁਨੇਹਾ ਆ ਗਿਆ। ਇਹ ਤਾਂ ਜੱਫੀ ਪਾ ਕੇ ਮੈਨੂੰ ਰੋਣ ਕੇ ਆਉਣਾ ਲੱਗ ਗਿਆ, ਉੱਤੇ ਉਹ ਆ ਗਿਆ ਮੈਨੂੰ ਕੁੱਟਣ ਵੰਡ ਕੇ।
ਠੀਕ ਹੈ।
ਗੱਲ ਤਾਂ ਹੋਈ ਆ।
ਦੇਖ ਲੈ, ਦੇਖ ਲੈ ਕਰਤੂਤਾਂ ਹੈ
ਫਿਰ ਇਹ ਤਾਂ ਮਾੜੀ ਗੱਲ ਆ ਭਾਈ। ਫਿਰ ਤੁਸੀਂ ਰਾਤ ਫਿਰ ਫੋਨ ਕਿਉਂ ਨਹੀਂ ਕੀਤਾ ਤੁਸੀਂ ਸਾਨੂੰ?
ਫੋਨ ਮੈਂ ਕਿਹੜੇ ਕਰਦੀ, ਫੋਨ ਕਰਨ ਦਾ ਟਾਈਮ ਕਿੱਥੇ, ਉਹ ਤਾਂ ਕੁੱਟੀ ਗਿਆ ਮੈਨੂੰ ਆ।
ਕਿਉਂ? ਫਿਰ ਇਹ ਤਾਂ ਮੈਂਬਰਾਂ ਮਾੜੀ ਗੱਲ ਆ ਭਰਾਵਾ ਦੇ।
ਮਾੜੀ ਗੱਲ ਕੀ? ਅੱਛਾ ਉੱਤੋਂ ਦੀ ਆਪਦੇ ਘਰੇ ਬਾਗੀ ਮੈਂ ਜੇ ਸ਼ਿਕਾਇਤ ਲੈ ਕੇ, ਹਾਂ ਮੇਰੇ ਘਰ ਵਾਲੇ ਨੂੰ ਸਮਾਨ ਫੜਾਵੇ, ਕਦੇ ਕੁੱਤਕਾ ਫੜਾਵੇ, ਕਦੇ ਕੁਛ ਫੜਾਵੇ, ਉੱਤੋਂ ਹੋਰ ਕਟਵਾਵੇ ਮੈਨੂੰ, ਇਹ ਜਿਹਾ ਬੇਕਰਤੂਤਾ ਗਏ।
ਤੇਰੇ ਤੇਰੇ ਨਾਲ ਵੀ ਐ ਕਰੀ ਹੈ।
ਹਾਂ ਮੇਰੀ ਗੱਲ ਸੁਣ ਮੈਂ ਭਰਾ,
ਯਾਰ ਇਹਦਾ
ਲੰਬੂ ਸਾਹਿਬ, ਮੈਨੂੰ ਐ ਲੱਗਦਾ ਵੀ ਇਹ ਸਰਪੰਚੀ ਦਾ ਚੱਕਦਾ ਫਾਇਦਾ ਹੈ।
ਇਹ ਫਾਇਦਾ ਹੀ ਚੱਕੀ ਜਾਂਦਾ, ਹੋਰ ਕੀ ਕਰ ਰਿਹਾ ਇਹ?
ਫਾਇਦੇ ਚੱਕਦਾ ਹੋਰ ਕੀ, ਆਪਣੇ ਵਰਗਾ ਸ਼ਾਇਦ ਆਈ ਜਾਂਦੇ ਨੇ।
ਹਾਂ
ਹੂੰ ਹੂੰ ਹੂੰ
ਹਾਂ
ਹਾਂ, ਇਹ ਚੱਕ ਰਿਹਾ ਫਾਇਦਾ। ਹੁਣ ਚੱਕਰ ਕੀ ਹੈਗਾ, ਅਹੁਦਾ ਹੈਗਾ ਸਰਪੰਚਣੀ ਕੋਲੇ
ਬਿਲਕੁਲ, ਸਰਪੰਚਣੀ ਕੋਲੇ।
ਹਾਂ
ਹਾਂ, ਹੂੰ ਹੂੰ
ਹੈ, ਇਹ ਹੈ ਖੁੱਲੇ ਆਮ, ਇਹ ਬਣ ਗਿਆ। ਹੁਣ ਉਹ ਕਹਿ ਨਹੀਂ ਸਕਦੇ ਆਪਾਂ ਉਹ ਸ਼ਬਦ ਹੈ।
ਹਾਂ
ਇਹ ਸਰਕਾਰੀ ਸਾਨ ਹੈ, ਹੋਰ ਕੀ ਹੈ।
ਬਸ ਹੁਣ ਤੂੰ ਕਹਿਤਾ ਯਾਰ, ਹੁਣ ਮੈਂ ਕਹਿ ਨਹੀਂ ਸਕਦਾ ਹੈ, ਮੇਰੇ ਤੇ ਭਾਰ ਹੈ।
ਹਾਂ ਹਾਂ, ਹੋਰ ਕੀ ਕਰਾਂ ਦੱਸ।
ਮੇਰੀ ਗੱਲ ਸੁਣ ਮੈਂ ਭਰਾ, ਹੁੰਦੀ ਆ ਕੋਈ ਵੀ ਕੱਲ ਕਲਾ ਨੂੰ ਸਾਡੇ ਘਰੇ ਹੀਮ ਕੀਮ ਹੁੰਦੀ ਆ, ਜਾਂ ਮੇਰੇ ਘਰ ਵਾਲ ਨੂੰ ਕੁਛ ਹੁੰਦਾ ਜਾਂ ਮੈਨੂੰ ਕੁਛ ਹੁੰਦਾ, ਜ਼ਿੰਮੇਵਾਰ ਸਰਪੰਚ ਹੋਊ।
ਹਾਂ ਹਾਂ,
ਉੱਤੋਂ ਮੈਨੂੰ ਐ ਕਹਿੰਦਾ ਕਿ ਮੈਂ ਤਾਂ ਪਰਚਾ ਪਵਾਉ, ਪਵਾ ਲੈ ਜੇ ਤੀਵੀਂ ਮਾਨੀ ਪਰਚਾ ਪਵਾਉਗੀ ਨਾ, ਨਿਕਲਣ ਜੋਗਾ ਨਹੀਂ ਰਹਿਣਾ। ਹਾਂ ਗੱਲਾਂ ਕਰਨਾ ਕਰਦਾ ਇਹ।
ਆਏ ਕਿਵੇਂ ਪਰਚਾ ਪਵਾ ਦੂ?
ਐ ਪਰਚੇ ਐ
ਆਪਾਂ ਹੈਗੇ ਆ, ਅਸੀਂ
ਤੇ ਮੈਨੂੰ ਕਹਿੰਦਾ
ਪਰਚੇ ਕਿਵੇਂ ਪੈ
ਹੈਗੇ ਆ।
ਪਰਚੇ ਪੈਣਗੇ।
ਜਾਣਗੇ ਭਾਈ? ਐ ਨਹੀਂ ਪਰਚੇ ਪੈ
ਤੇਰੇ ਮੇਰੀ ਗੱਲ ਸੁਣ, ਤੇਰੇ ਘਰ ਵਾਲੇ ਨੂੰ ਅਸੀਂ ਸਮਝਾਇਆ ਹੁੰਦੇ ਆ ਜਿਹੜਾ ਸਾਡਾ ਫਰਜ਼ ਬਣਦਾ।
ਹਾਂ,
ਮੈਂ ਵਾਰਡ ਦਾ ਮੈਂਬਰ ਆ, ਮੇਰਾ ਹੱਕ ਬਣਦਾ, ਠੀਕ ਹੈ?
ਤੁਹਾਡਾ ਹੱਕ ਬਣਦਾ ਬਈ।
ਨਾਲੇ ਮੇਰੀ ਗੱਲ ਸੁਣ, ਮੈਂ ਭਰਾ ਜੇ ਚੱਕ ਕੇ ਚੁੰਨੀ ਮੈਂ ਬਾਕੀ ਇਹਨੂੰ ਕਿਸੇ ਨੇ ਰੋਟੀ ਨੀ ਲਾ ਕੇ ਦੇਣੀ, ਮੈਂ ਆਪਦੇ ਪੇਕੇ ਕਿੰਨਾ ਕੁ ਟਾਈਮ ਬੈਠੀ ਰਹੂੰ?
ਹਾਂ, ਉਹ ਤੇਰਾ ਘਰ ਖਰਾਬ ਹੋ ਜੂ, ਇਹਦੇ ਪਿੱਛੇ ਘਰ ਖਰਾਬ ਕਰਨਾ ਤੂੰ।
ਹਾਂ, ਆਪਦਾ ਮੈਨੂੰ ਨਹੀਂ ਪਤਾ, ਗੱਲ ਕਰਨੀ ਆ ਕਰ ਲੈਣਾ, ਸਰਪੰਚ ਨਾ ਉਹ ਬਣੂ ਜਿਹੜੀ ਕੀਤੀ ਦਾ ਨਾਂ ਨਹੀਂ। ਹਾਂ ਜਾਂਦੀ।
ਚੱਲ ਕੋਈ ਨਹੀਂ, ਅਸੀਂ ਆਉਨੇ ਆ। ਦੇਖ ਲੈ ਹੈ, ਮੈਂ ਕਹਿੰਦਾ ਸੀ ਆਪਾਂ ਭੋਲੇ ਨੂੰ ਸਮਝਾਇਆ ਆਉਨੇ ਆ।
ਚੱਲ ਚੱਲਦੇ ਆ, ਚੱਲ।
ਕਈ ਵਾਰੀ ਦਾਰੂ ਪਿਆਲਾ ਪੀਤਾ ਹੁੰਦਾ, ਖਾਦੀ ਪੀਤੀ 'ਚ ਗਲਤ ਕੰਮ ਕਰ ਦਿੰਦਾ ਬੰਦਾ ਹੈ।
ਹੂੰ ਹੂੰ ਆ ਗਲਤ ਸਟੈਪ ਹੋ ਜਾਂਦਾ, ਬਿਲਕੁਲ ਬਿਲਕੁਲ। ਹਾਂ ਚੱਲ ਚੱਲ।
ਚੱਲ ਫਿਰ ਚੱਲੀਏ, ਨਿਬੇੜ ਦਿੰਨੇ ਆ ਇਹ ਕੰਮ ਆਪਾਂ, ਹੱਕ ਬਣਦਾ। ਭੋਲਿਆ, ਕਲੇਸ਼ ਨਹੀਂ ਕਰਦੇ ਹੁੰਦੇ, ਘਰ ਖਰਾਬ ਹੋ ਜਾਂਦਾ ਹੁੰਦਾ ਹੈ। ਹੈ ਜਿਹੇ ਜੀ ਜਨਾਨੀ ਕੁੱਟ ਲਈ ਉਹੋ ਜੀ ਕੰਧ ਹੈ।
ਠੀਕ ਹੈ ਗੱਲ ਮੈਂਬਰਾ ਤੇਰੀ, ਠੀਕ ਹੈ ਠੀਕ। ਓ ਯਾਰ ਤੂੰ ਮੇਰੀ ਮੇਰੀ ਗੱਲ ਸੁਣ, ਮੈਂ ਇਹਨੂੰ ਬਿਨਾਂ ਮਤਲਬ ਤੋਂ ਕਿਉਂ ਕੁੱਟੂੰ?
ਐਵੇਂ ਦਾਰੂ ਪਿਆਲਾ ਪੀਂਦੇ ਨਹੀਂ ਹੁੰਦੇ। ਹੂੰ,
ਜੇ ਇਹਦੀਆਂ ਕਰਤੂਤਾਂ ਮਾੜੀਆਂ ਤਾਂ ਹੀ ਕੁੱਟਦਾ ਮੈਂ ਇਹਨੂੰ।
ਲੈ ਮੈਂ ਭਰਾ, ਤੁਹਾਨੂੰ ਕਿਹੜਾ ਪਤਾ ਨਹੀਂ, ਤੁਸੀਂ ਵੀ ਆਉਂਦੇ ਜਾਂਦੇ ਰਹਿੰਦੇ ਹੋ ਭਈ, ਇਹੋ ਜਿਹੀ ਕਦੇ ਗੱਲਬਾਤ ਹੋਈ ਆ?
ਆਹੋ, ਨੋ ਨੋ, ਆਪਾਂ ਊਂ ਕਾਹਨੂੰ ਦੇਖਿਆ, ਊਂ ਗਲੀਆਂ 'ਚ ਤਾਂ ਦੇਖਿਆ ਕਈ
ਨਾਲੇ ਦਿਨ ਆਵੇ ਹਨੇਰੇ ਆਵੇ ਇਹ।
ਨਹੀਂ ਗੱਲ ਗੱਲ ਸੁਣ ਓਏ, ਇਹਨੇ ਰਾਸ਼ਨ ਮੰਗਿਆ ਜੇ ਤੂੰ ਤੂੰ ਕੁੱਟਣ ਬਹਿ ਗਿਆ ਤੈਨੂੰ ਹੈ?
ਵਾਰ ਕੰਮ ਧੰਦਾ ਜਾਂਦਾ ਹੁੰਦਾ ਅਗਲਾ।
ਤੇਰੀ ਚੰਗੀ ਗੱਲ ਆ ਤੇਰੀ ਇਹ?
ਸਾਹਿਬ ਜੀ ਸਾਹਿਬ ਜੀ ਚਲੋ ਹੁਣ ਹੋ ਗਈ ਗਲਤੀ, ਗਾਹਾਂ ਤੋਂ ਨਹੀਂ ਕਰ,
ਹਾਂ, ਜੇ ਮੁੜ ਕੇ ਤੂੰ ਕੁੱਟੀ ਨਾ ਇਹ, ਤੇਰੀ ਡੰਡਾ ਪਲੇਟ ਮੈਂ ਇਹੀ ਜਿਹੀ ਕਰੂੰ, ਤੂੰ ਯਾਦ ਰੱਖੇਗਾ, ਗੱਲ ਸੁਣ ਲੈ।
ਕੋਈ ਗੱਲ ਨਹੀਂ, ਕੋਈ ਗੱਲ ਨਾ।
ਖਾਨੇ 'ਚ ਪਾ ਲਈ ਹੁਣ।
ਠੀਕ ਹੈ ਮੈਂਬਰਾ, ਕੋਈ ਗੱਲ ਨਹੀਂ।
ਕੀ ਹੋਣਾ ਕੀ ਸੀ, ਦੋ ਭਾਂਡੇ ਸੀ ਖੜਕਾਤੇ, ਖੜਕਾਉਣ ਵਾਲਾ ਤੈਨੂੰ ਪਤਾ ਹੈ ਸਰਪੰਚ।
ਮੈਂ ਕੀ ਗੱਲ ਹੋ ਗਈ ਹੈ? ਅੱਛਾ ਯਾਰ,
ਹਾਂ ਹੈ, ਤੇ ਤੂੰ ਕੱਲਾ ਫਿਰਦਾ ਹੈ, ਕੁਲਵੰਤ ਕਿੱਥੇ ਆ ਓਏ?
ਕਮਾਲ ਹੋ ਗਈ ਇਹਨਾਂ ਤੇ। ਉਹ ਕੁਲਵੰਤ ਤਾਂ ਕੰਮ ਤੇ ਵਗ ਗਿਆ।
ਅੱਛਾ, ਤੂੰ ਫਿਰ ਬਚ ਕੇ ਰਹੀ ਹੁਣ,
ਹਾਂ, ਸਰਪੰਚ ਤੋਂ ਹੈ।
ਗੇਮ ਤੇਰੇ ਤੇ ਵੀ ਪਵਾਊ।
ਓਏ ਜਾਣਦਾ ਮੈਂ ਤਾਂ ਉਹਨੂੰ ਚੱਬ ਕੇ ਰੱਖ ਨੂੰ, ਮੇਰੇ ਸਾਹਮਣੇ ਤਾਂ ਆ ਜੇ।
ਨਿਉਲੇ ਚੱਬਿਆ ਨਹੀਂ ਕਰਦੇ, ਨਹੀਂ ਚੱਬੇ ਜਾਣ, ਸ਼ਾਤਰ ਹੁੰਦੇ ਨੇ।
ਲੈ ਮੈਂ ਕਿਹਾ ਉਹ ਤੂੰ ਦੇਖੀ ਜਾਈ, ਘਬਰਾਉਣਾ ਕਿਉਂ ਆ? ਮਹਾ ਉਹ ਮੈਂ ਮੱਗਰ ਆ, ਮੱਗਰ ਹੈ।
ਨਿਉਲਾ ਨਿਉਲਾ, ਜੇ ਤੂੰ ਮੱਗਰ ਐ ਉਹ ਨਿਉਲਾ ਹੈ।
ਮੈਂ ਕਿਹਾ ਦੇਖੀ ਜਾਊ, ਕੋਈ ਗੱਲ ਨਹੀਂ।
ਚੱਲ ਭਾਈ, ਸਾਡਾ ਸਮਝਾਉਣ ਦਾ ਫਰਜ਼ ਸੀ।
ਹਾਂ, ਨਾਲੇ ਤੈਨੂੰ ਪਤਾ ਫਿਰ ਮੈਂ ਭਰਾ ਮੇਰਾ ਹੈ, ਤੈਥੋਂ ਕੀ ਭੁੱਲਿਆ ਭਲਾ ਹੈ।
ਧਿਆਨ ਰੱਖੀ, ਚੰਗਾ ਫਿਰ ਧਿਆਨ ਰੱਖਿਓ ਰੱਬ। ਚੱਲੀਏ ਸਾਹਿਬ? ਹਾਂ ਹਾਂ ਹਾਂ, ਚੱਲੀਏ ਸਾਹਿਬ,
ਹਾਂ ਠੀਕ
ਚੱਲ ਚੱਲ ਚਲੋ।
ਆ ਜਾਓ।
ਆ ਫਿਰ, ਹੈਂ?
ਚੱਲ ਠੀਕ ਹੈ, ਠੀਕ ਹੈ, ਠੀਕ।
ਚੰਗਾ।
ਨਾ ਨਾ ਬਸ।
ਬਸ ਭਾਈ ਲੜਿਓ ਨਾ ਇਦੋਂ ਮੁੜ ਕੇ, ਠੀਕ ਹੈ?
ਹਾਂ ਠੀਕ।
ਧਿਆਨ ਚ ਰੱਖਿਓ, ਕਲੇਸ਼ ਚ ਕੋਈ ਫਾਇਦਾ ਨਹੀਂ ਹੁੰਦਾ। Okay okay.
ਉਹ ਆ ਜਾ ਮੱਗਰਾ, ਹੋ ਠੀਕ ਹੈ?
ਕਿਉਂ ਬੋਲਿਆ? ਠੀਕ ਆ ਠੀਕ ਆ, ਕੀ ਗੱਲ ਹੋ ਗਈ ਸੀ?
ਉਹ ਕੁਛ ਨਹੀਂ ਸਰਪੰਚ, ਕੱਲ ਮਾੜਾ ਜਿਹਾ ਆ ਗਿਆ ਸੀ ਘਰੇ ਯਾਰ, ਉਹ ਬਸ ਤੈਨੂੰ ਪਤਾ ਫਿਰ ਕਲੇਸ਼ ਹੋ ਗਿਆ ਮਾੜੀ ਜਿਹੀ ਗੱਲ ਪਿੱਛੇ, ਮੇਰੀ ਪੀਤੀ ਖਾਧੀ ਸੀ।
ਅੱਛਾ, ਉਹ ਭਰਾਵਾ ਹੁਣ ਤੈਨੂੰ ਮੈਂ ਦੱਸਾਂ, ਕਸੂਰ ਇਹਦੇ ਚ ਵੀ ਹੋਊਗਾ।
ਹਾਂ,
ਸਾਰਾ ਦਿਨ ਤਾਂ ਲੋਕਾਂ
ਉਹ ਤੂੰ ਕੀ ਸੁਣੀ ਜਾਨੀ? ਅੰਦਰ ਚੱਲ, ਹੋਰ ਹੀ ਖੜੇ ਗੱਲਾਂ ਸੁਣੀ ਜਾਂਦੀਆਂ ਸਾਡੀਆਂ।
ਮੈਂ ਤਾਂ ਕੀ ਸੁਣਨਾ।
ਸਾਰਾ ਦਿਨ ਤਾਂ ਯਾਰ ਇਹ ਲੋਕਾਂ ਦੇ ਕੌਲੇ ਕੱਸਦੀ ਰਹਿੰਦੀ ਹੈ, ਉਹਦੀਆਂ ਸੂਹਾ ਲੈਣੀਆਂ ਉਹਦੀਆਂ, ਇਹਦੇ ਚ ਵੀ ਗਲਤੀ ਹੋਊ ਭਰਾਵਾ।
ਹਾਂ
ਹੁਣ ਆਪਾਂ ਤੈਨੂੰ ਕੁਝ ਨਹੀਂ ਕਹਿੰਦੇ, ਦੇਖੋ ਠੀਕ ਆ।
ਮੈਂ ਤਾਂ ਠੀਕ ਆ, ਦੇਖ ਲੈ ਗੱਲ ਝੂਠੀ ਨਾ ਨਿਕਲ ਜੇ।
ਚੱਲ ਤੂੰ ਮਾੜਾ ਜਿਹਾ ਧਿਆਨ ਰੱਖੀ। ਓ ਯਾਰ ਮੱਗਰ ਨੇ ਕਦੇ ਝੂਠ ਬੋਲਿਆ? ਚੱਲ ਠੀਕ ਆ ਫਿਰ, ਹੈਂ ਤੂੰ ਗੌਰ ਰੱਖਿਆ ਕਰ ਭਰਾਵਾ।
ਆਦੀਆ ਮੈਂ ਹੁਣੀ ਲੈ ਕੇ ਆਇਆ, ਭੜਕਾਊਂ ਅੱਜ ਫੇਰ।
ਓਏ ਮੇਰਾ ਨਾਂ ਨਾ ਲੈ ਨੀ ਭਰਾਵਾ, ਆਪਾਂ ਤੈਨੂੰ ਦੱਸਤਾ, ਦੇਖ ਤੂੰ ਤਾਂ ਅੱਜ ਹੀ ਵਿਹਲਾ ਦੇਖਿਆ ਮੈਂ।
ਠੀਕ ਆ ਠੀਕ ਆ ਠੀਕ ਆ, ਚੰਗਾ।
ਠੀਕ ਆ, ਚੰਗਾ। ਲੈ, ਮੇਰੀ ਤਾਂ ਰੂਟ ਲਾਈ ਸੀ ਨਾ, ਬੜੀ ਹੁਸ਼ਿਆਰ ਬਣ ਗਈ, ਅੱਜ ਇਹਦੀ ਫੈਂਟੀ ਫੇਰ ਚੜੀ ਲੈ।